ਆ ਲੈ ਫੜੋ ਰੋਟੀ।
ਖੜ ਜਾ 10 ਮਿੰਟ, ਨਹਾ ਕੇ ਹਜੇ ਬੈਠਾ ਤਾਂ ਹੈ।
ਆਹੀ ਤਾਂ ਸੀਜ਼ਨ ਆ, ਦਵਾ ਦਵ ਰੋਟੀ ਖਾਓ ਤੇ ਪਹੁੰਚੋ ਦਫ਼ਤਰ।
ਉਹ 10 ਮਿੰਟ ਟਿਕਾ ਵੀ ਹੋਣਾ ਚਾਹੀਦਾ।
ਮੇਰਾ ਚਾਚਾ ਪਟਵਾਰੀ ਸੀ ਤੇ ਉਹਨੇ ਸੋਨੇ ਦੀਆਂ ਕੰਧਾਂ ਬਣਾਤੀਆਂ ਸੀ। ਐਤਕੀ ਮੈਂ ਰਾਣੀ ਹਾਰ ਲੈਣਾ ਹੀ ਲੈਣਾ। ਜਲਦੀ ਜਲਦੀ ਦਫ਼ਤਰ ਪਹੁੰਚੋ।
ਭਗਵਾਨ ਨੇ ਇੰਨਾ ਪੈਸਾ ਪਿਆਰਾ ਵੀ ਨਹੀਂ ਚਾਹੀਦਾ, ਹੋਰ ਵੀ ਬੰਦੇ ਦੀ ਜ਼ਿੰਦਗੀ ਹੁੰਦੀ ਆ।
ਤੁਸੀਂ ਰੋਟੀ ਖਾਓ, ਦਵਾ ਦਵ ਦਫ਼ਤਰ ਪਹੁੰਚੋ, ਐਤਕੀ ਰਾਣੀ ਹਾਰ ਚਾਹੀਦਾ।
ਸਾਰਾ ਪੰਜਾਬ ਡੁੱਬਣ ਤੇ ਆਇਆ ਵਾ ਤੇ ਤੈਨੂੰ ਹੁਣ ਪੈਸਾ ਕਮਾਉਣ ਦੀ ਲੱਗੀ ਆ। ਰਾਣੀ ਹਾਰ ਦੀ।
ਜਿਹੜਾ ਵੀ ਡੁੱਬਦਾ ਡੁੱਬ ਜੇ, ਮੈਨੂੰ ਨਹੀਂ ਇਹ ਗੱਲਾਂ ਦਾ ਪਤਾ। ਕੱਲ੍ਹ ਨੂੰ ਜਵਾਕ ਦਾ ਨਹੀਂ ਕੁਛ ਬਣਾਉਣਾ। ਬਾਕੀ ਲੋਕਾਂ ਦੇ ਜਿਹੜੇ ਪਟਵਾਰੀ 100-100 ਕੁਛ ਬਣਾਈ ਜਾਂਦੇ ਆ, ਆਹੀ ਨਿੱਕੇ ਜਿਹੇ ਘਰ 'ਚ ਰਹੀ ਜਾਂਦੇ ਆ। ਕੋਈ ਘਰ-ਬਾਰ ਵੀ ਬਣਾਉਣਾ, ਜਵਾਕ ਦਾ ਵੀ ਸੋਚਣਾ। ਐਡੀਆਂ ਐਡੀਆਂ ਗੱਡੀਆਂ ਪਟਵਾਰੀਆਂ ਦੇ ਜਵਾਕ ਲਈ ਫਿਰਦੇ ਆ।
ਆਹੀ ਦੋ
ਜਲਦੀ ਰੋਟੀ ਖਾਓ ਤੇ ਪਹੁੰਚੋ ਦਫ਼ਤਰ।
ਆਹ ਦੋ ਰੋਟੀਆਂ ਹੀ ਹੁੰਦੀਆਂ ਤੇ ਕਾਹਤੋਂ ਐਵੇਂ ਇੰਨਾ ਕਰਦੇ ਆ? ਕੀ ਫਾਇਦਾ ਗਾ? ਕੁਛ ਨਹੀਂ ਨਾਲ ਜਾਣਾ ਗਾ ਆਪਣੇ। ਇਮਾਨਦਾਰੀ ਦੀ ਨੌਕਰੀ ਚਾਹੀਦੀ ਹੁੰਦੀ ਆ। ਤੈਨੂੰ ਮੈਂ ਤਨਖਾਹ ਚੋਂ ਲੈ ਦੂੰ, ਕੀ ਲੈਣਾ ਤੂੰ? ਖਾਣੀਆਂ ਤਾਂ ਆਹ ਦੋ ਰੋਟੀਆਂ ਹੀ ਹੁੰਦੀਆਂ ਤੇ ਜੇ ਸੋਨੇ ਦਾ ਮਹਿਲ ਖੜਾ ਕਰ ਲਾਂਗੇ ਫਿਰ ਵੀ ਆਹੀ ਖਾਣੀ ਆ।
ਆ ਫੜਾ ਦਿਓ, ਨਾ ਖਾਓ। ਆ ਫੜਾ ਦਿਓ, ਨਾ ਖਾਓ ਜੇ ਦੋ ਰੋਟੀਆਂ ਹੀ ਖਾਣੀਆਂ ਤਾਂ।
ਇੱਕ ਦੋ ਬੁਰਕੀਆਂ ਤਾਂ ਖਾ ਲੈਣ ਦਿੰਦੀ, ਕੀ ਪਤਾ ਉੱਥੇ ਮਿਲਦੀਆਂ ਕਿ ਨਹੀਂ ਮਿਲਦੀਆਂ।
ਮੈਨੂੰ ਇਹ ਗੱਲ ਨਹੀਂ ਪਤਾ, ਪਰ ਆਹ ਸੀਜ਼ਨ 'ਚ ਇੱਕ ਤਾਂ ਮੈਨੂੰ ਰਾਣੀ ਹਾਰ ਚਾਹੀਦਾ, ਕੋਈ ਵਧੀਆ ਗੱਡੀ ਚਾਹੀਦੀ ਹੈ ਜਵਾਕ ਵਾਸਤੇ ਤੇ ਸੋਹਣਾ ਘਰ ਪਾ ਦੇ। ਲੋਕਾਂ ਦੇ ਬਥੇਰੇ ਪਟਵਾਰੀ ਪੈਸਾ ਕਮਾਈ ਜਾਂਦੇ ਆ, ਬਸ ਤੁਹਾਡੇ ਹੀ ਸਰਿਆ ਪਿਆ।
ਉੱਥੇ ਇੰਨੇ ਪਾਣੀ ਦੇ ਵਿੱਚ ਬੰਦੇ ਦਾ ਨਹੀਂ ਪਤਾ ਕਦੋਂ ਰੁੜ ਜੇ। ਤੂੰ ਵਾਹਿਗੁਰੂ ਵਾਹਿਗੁਰੂ ਕਰਕੇ ਅਰਦਾਸ ਕਰ ਵੀ ਮੇਰਾ ਘਰ ਵਾਲਾ ਹੀ ਸਾਬਤਾ ਮੁੜਿਆ ਵੇ।
ਕੋਈ ਨਹੀਂ, ਸਾਰੇ ਡੁੱਬ ਜਾਣ ਭਾਵਾਂ, ਸਾਰੇ ਡੁੱਬ ਜਾਣ।
ਸਾਰਾ ਜ਼ਿਲ੍ਹਾ ਤਰਾਹ ਤਰਾਹ ਕਰੀ ਜਾਂਦਾ। ਹਾਏ ਰੱਬਾ, ਹੁਣ ਕੋਈ ਇਹੋ ਜਿਹਾ ਹੀਲਾ ਵਰਤਾ ਵੀ ਘਰ ਵਾਲੀ ਵੀ ਖੁਸ਼ ਹੋ ਜੇ ਤੇ ਮੈਂ ਰਵਾਂ ਵੀ ਇਮਾਨਦਾਰ। ਪਰ ਕੀ ਕਰੀਏ, ਪੈਸੇ ਤਾਂ ਕਮਾਉਣੇ ਹੀ ਪੈਣੇ ਆ, ਨਹੀਂ ਇਹ ਘਰੋਂ ਕੱਢ ਦੂ। ਵਿੱਕੀ ਆ ਦੇਖ, ਆ ਸਾਰੀਆਂ ਰਿਪੋਰਟਾਂ ਨਾ।
ਸਤਿ ਸ਼੍ਰੀ ਅਕਾਲ ਜੀ ਪਟਵਾਰੀ ਸਾਹਿਬ। ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮੈਂਬਰ ਸਾਹਿਬ, ਬੈਠੋ, ਤੁਹਾਨੂੰ ਹੀ ਯਾਦ ਕਰੀ ਜਾਂਦੇ ਸੀਗੇ ਜੀ।
ਕਿਵੇਂ ਯਾਦ ਕੀਤਾ ਸੀਗਾ ਜੀ ਅੱਜ ਜੀ?
ਆਪਾਂ ਨਾ ਮਹਿਕਮੇ ਵਾਲੇ ਆਪਣੇ ਤੋਂ ਲਿਸਟਾਂ ਮੰਗੀ ਜਾਂਦੇ ਆ ਤੇ ਆਪਾਂ ਕਹਿ ਲਈਏ ਵੀ ਆਪਣਾ ਗੋਲਡਨ ਸਮਾਂ ਚੱਲ ਪਿਆ ਹੁਣ ਸਾਰਿਆਂ ਦਾ, ਤੇ ਆਪਾਂ ਸਿਰਫ ਉਹੀ ਬੰਦੇ, ਹੁਣ ਤੁਹਾਨੂੰ ਪਤਾ ਵੀ ਆਪਾਂ ਹੁਣ ਤੱਕ ਕਿਵੇਂ ਕਰਦੇ ਰਹੇ ਆ, ਪਿੰਡਾਂ 'ਚ ਉਹ ਬੰਦੇ ਚੱਕ ਲਓ ਜਿਨ੍ਹਾਂ ਦਾ ਭੋਰਾ ਵੀ ਨੁਕਸਾਨ ਨਹੀਂ ਹੋਇਆ ਤੇ ਆਪਣੇ ਨਾਲ ਹੇਠ ਉਤਾ ਕਰਨ ਲਈ ਤਿਆਰ ਰਹੋ।
ਹਾਂਜੀ। ਠੀਕ ਹੈ ਪਟਵਾਰੀ ਸਾਹਿਬ। ਠੀਕ ਹੈ ਜੀ ਪਟਵਾਰੀ ਸਾਹਿਬ।
ਠੀਕ ਹੈ ਜੀ, ਤੇ ਆਪਾਂ ਉਹਨਾਂ ਬੰਦਿਆਂ ਦੇ ਨਾਮ ਹੀ ਪਾਉਣੇ ਆ, ਬਾਕੀ ਤਾਂ ਬਥੇਰੇ ਤੁਰੇ ਫਿਰਦੇ, ਤੁਹਾਨੂੰ ਪਤਾ ਹੀ ਆ।
ਠੀਕ ਹੈ ਜੀ।
ਤੇ ਬਸ ਉਹਨਾਂ ਦੀ ਪਾਉਣੇ ਜਿਨ੍ਹਾਂ ਕੋਲ ਜ਼ਮੀਨ ਜ਼ਿਆਦੇ ਆ। ਤੇ ਆ ਹੁਣ ਬੰਦੇ ਆਪਾਂ ਉਹੀ ਲਿਖ ਰਹੇ ਆ, ਅੱਗੇ ਤਿੰਨ ਚਾਰ ਪਿੰਡਾਂ ਦੇ ਸਾਨੂੰ ਬੰਦੇ ਲਿਖਾ ਗਏ ਆ ਕੇ ਉਹ।
ਮਤਲਬ ਪਟਵਾਰੀ ਸਾਹਿਬ ਐਂ ਸੀ ਕਿ ਜਿਨ੍ਹਾਂ ਦੀਆਂ ਜ਼ਮੀਨਾਂ 5 ਕੁ ਕਿੱਲੇ ਆਏ ਤੇ ਕੁਛ ਫਾਲਤੂ ਲੈਣਾ ਜੀ?
ਯਾਰ ਜਿਹੜੇ 30-35 ਕਿੱਲਿਆਂ ਵਾਲੇ ਆ, ਪਹਿਲਾਂ ਆਪਾਂ ਉਹਨਾਂ ਨੂੰ ਕਰਨਾ ਕਾਬੂ।
ਠੀਕ ਹੈ ਜੀ।
ਉਹਨਾਂ ਦੇ 5 ਕਿੱਲੇ ਦਾ ਨੁਕਸਾਨ ਹੋਵੇ ਭਲਾਂ ਦੀ 7 ਦਾ, ਆਪਾਂ ਅਗਲੇ ਦੇ 30 ਦੇ 30 ਕਿੱਲੇ ਲਿਖ ਦਾਂਗੇ ਤੇ ਲਿਖਾਂਗੇ ਵੀ ਭਾਈ ਸਾਰੀ ਫਸਲ ਮਰ ਗਈ ਉਹਦੀ। ਜੇ ਕਿਸੇ ਦੇ ਇੱਕ ਅੱਧੀ ਵੱਛੀ ਵੀ ਮਰੀ ਆ ਤਾਂ ਇਹ ਲਿਖਾਂਗੇ 15-15 ਮੱਝਾਂ ਮਰ ਗਈਆਂ ਇਹਨਾਂ ਦੀਆਂ।
ਨਹੀਂ, ਕਿੰਨੇ ਕੁ ਪੈਸੇ ਆ ਜਾਣਗੇ ਜੀ?
ਇਹ ਜਥੇਬੰਦੀਆਂ ਤਾਂ 50-50 ਹਜ਼ਾਰ ਮੰਗੀ ਜਾਂਦੀਆਂ, ਸਰਕਾਰ 25, 30, 35 ਹਜ਼ਾਰ ਦੇ ਕੇ ਤਾਂ ਆਪਦਾ ਖਹਿੜਾ ਛੁਡਾਊਗੀ।
ਠੀਕ ਹੈ ਜੀ।
ਤੇ ਬਸ ਆਪਾਂ ਤੈਨੂੰ ਵੀ ਖੁਸ਼ ਕਰ ਦੇਣਾ, ਉਹਨੂੰ ਵੀ, ਤੇ ਬਾਕੀ ਪ੍ਰਮਾਤਮਾ ਆਪਾਂ ਨੂੰ ਵੀ ਖੁਸ਼ ਹੀ ਰੱਖੇ।
ਠੀਕ ਹੈ ਜੀ।
ਬਸ ਧੰਨ ਧੰਨ ਕਰਾ ਦਿਓ।
ਠੀਕ ਹੈ ਜੀ।
ਤੇ ਤੁਹਾਡੀਆਂ ਉਂਗਲਾਂ ਦੇ ਛਾਪਾਂ ਛਾਲੇ ਫੁੱਲ ਹੀ ਕਰ ਦੇਣੇ ਆਪਾਂ।
ਸਤਿ ਸ੍ਰੀ ਅਕਾਲ ਪਟਵਾਰੀ ਸਾਹਿਬ।
ਸਤਿ ਸ੍ਰੀ ਅਕਾਲ ਮਾਤਾ, ਫੇਰ ਆ ਗਈ ਤੂੰ, ਤੀਜਾ ਚੌਥਾ ਗੇੜਾ ਤੇਰਾ।
ਤੇ ਆਉਣਾ ਹੀ ਸੀ ਭਾਈ ਪਟਵਾਰੀ ਸਾਹਿਬ, ਜੇ ਤੁਸੀਂ ਸਾਡਾ ਕੰਮ ਨਹੀਂ ਕਰ।
ਕਿੱਲੀ ਤੇਰੇ ਕੋਲੇ ਡੂਢ ਆ ਤੇ ਤੂੰ ਦਫ਼ਤਰ ਨੀਵਾਂ ਕਰਤਾ।
ਤੂੰ ਡੂਢ ਕਿੱਲੀ ਕਿਉਂ ਕਹਿਣਾ ਭਾਈ, 1.75 ਕਿੱਲੇ ਜ਼ਮੀਨ ਦੇ ਆ, ਸਾਡਾ ਹੁਣ ਝੋਨਾ ਮਰ ਗਿਆ ਤੇ ਮੈਨੂੰ
ਜਦੋਂ ਸਾਰੇ ਪਿੰਡ ਦਾ ਹੁਣ ਹੋਊਗਾ, ਵਿੱਚ ਤੁਹਾਡਾ ਲਿਖਿਆ ਜਾਊਗਾ। ਹੁਣ ਦਫ਼ਤਰ ਦਾ ਨਾਂ ਨੀਵਾਂ ਕਰੋ। ਹੁਣ ਮੈਂ ਜੇਬ ਚੋਂ ਦੇ ਦਾਂ ਤੈਨੂੰ ਪੈਸੇ?
ਸਾਡਾ ਝੋਨਾ ਤੁਸੀਂ ਤਾਂ ਨਹੀਂ ਦੇ ਸਕਦੇ, ਪਰ ਸਾਡਾ ਝੋਨਾ ਵੀ ਸਾਰਾ ਮਰ ਗਿਆ, ਲਿਮਟ ਸਾਡੀ ਮੋੜਨ ਵਾਲੀ ਪਈ ਹੈ ਤੇ ਫਿਰ ਅਸੀਂ ਕੀ ਕਰੀਏ? ਇੱਥੇ ਤੁਹਾਡੇ ਕੋਲ ਹੀ ਆਉਣਾ ਸੀਗਾ।
ਮਾਤਾ ਤੇਰੀ ਦਾ ਉਹ ਬੁੜੀਆਂ ਵਾਲੀ ਗੱਲ ਹੁਣ ਦੱਸ ਲੈ। ਹੁਣ ਸਾਰੇ ਪੰਜਾਬ ਦਾ ਝੋਨਾ ਮਰ ਗਿਆ, ਹੁਣ ਮੈਂ ਦੇ ਦਾਂ ਪੱਲਿਓਂ?
ਤੇ
ਹੁਣ ਜਦੋਂ ਸਰਕਾਰ ਦੇਊਗੀ ਤੇਰਾ ਲਿਖ ਦਾਂਗੇ। ਆਧਾਰ ਕਾਰਡ ਤੇ ਬੱਸਾਂ ਫ੍ਰੀ ਆ, ਤੀਜੇ ਦਿਨ ਚੱਕ ਕੇ ਮੂੰਹ ਇੱਥੇ ਆ ਜਾਨੀ ਆ।
ਪਟਵਾਰੀ ਸਾਹਿਬ, ਤੂੰ ਸਾਡੇ ਗਲ ਨਾ ਪੈ, ਐਂ ਤਾਂ ਕੀ ਕਹਿਣਾ ਵੀ ਮਾਤਾ ਬਹਿ ਜਾ, ਤੂੰ ਥੱਕ ਗਈ ਹੋਵੇਂਗੀ, ਤੁਰੀ ਆਈ ਮੀਂਹ ਚੋਂ ਇੰਨੇ ਚੋਂ ਆਈ ਐ, ਗੋਡੇ ਗੋਡੇ ਪਾਣੀ ਸੀ ਇੱਥੋਂ ਮੈਂ ਲੰਘ ਕੇ ਆਈ ਐ।
ਬਹਿ ਜਾ, ਹੁਣ ਮੈਂ ਚੱਕ ਕੇ ਪਾਉਣਾ ਤੈਨੂੰ?
ਚੱਕ ਕੇ ਨਹੀਂ ਪਾਉਣਾ ਤਾਂ ਐਂ ਤਾਂ ਕਹਿ ਸਕਦੇ ਵੀ ਬਹਿ ਜਾ।
ਹਾਂ, ਤੇ ਲੈ ਨਿੱਕਾ ਜਿਹਾ ਤੇਰਾ ਕੰਮ ਆ। ਜਦੋਂ ਬਾਕੀ ਹੁਣ ਦੇਖ ਆ ਮੈਂਬਰ ਸਾਹਿਬ ਬੈਠੇ ਆ, ਕਿੰਨੇ ਹੋਰ ਪੰਚਾਇਤਾਂ ਕਿੰਨੇ ਪਿੰਡਾਂ ਦੀਆਂ ਖੜੀਆਂ ਤੇ ਸਾਰਾ ਪੰਜਾਬ ਡੁੱਬਿਆ ਪਿਆ। ਹੁਣ ਕੱਲਾ ਮੇਰੇ ਤੇ ਬੋਝ, ਮਹਿਕਮੇ ਵਾਲੇ ਮੇਰਾ ਅੱਡ ਲਹੂ ਪੀ ਜਾਂਦੇ ਆ। ਹੁਣ ਆ ਫੋਨ ਤੇ ਮੈਂ ਸਾਇਲੈਂਟ ਲਾਇਆ ਤਾਂ ਬੈਠਾ, ਉਹ ਟਿਕਣੇ ਨਹੀਂ ਦਿੰਦੇ।
ਤੇ ਤੈਨੂੰ ਵੀ ਸਾਡੇ ਵਰਗਿਆਂ ਵਾਸਤੇ ਹੀ ਬਹਾਇਆ ਹੈ, ਤੈਨੂੰ ਕੱਲੇ ਨੂੰ ਫੋਨ ਵੇਖਣ ਵਾਸਤੇ ਨਹੀਂ ਬਹਾਇਆ, ਤੈਨੂੰ ਸਾਡੇ ਵਰਗਿਆਂ ਦੇ ਕੰਮ ਕਰਨ ਵਾਸਤੇ ਕੁਰਸੀ ਤੇ ਬਹਾਇਆ।
ਉੱਤੋਂ ਤੇਰੇ ਵਰਗੀਆਂ ਬੁੜੀਆਂ ਆ ਜਾਂਦੀਆਂ।
ਤੇ ਮੈਂ ਤੁਹਾਡੇ ਕੋਲੇ ਤਾਂ ਹੀ ਆਈ ਸੀ ਚੱਲ ਕੇ, ਸਾਡੀ ਤਾਂ ਸਾਰੀ ਫਸਲ ਮਰ ਗਈ, ਲਿਮਟ ਸਾਡੀ ਭਰਨ ਵਾਲੀ ਪਈ ਹੈ। ਅੱਛਾ, ਸਮਾਨ ਸਾਡਾ ਰੁੜ ਗਿਆ ਸਾਰਾ, ਹੈਂ, ਮੀਂਹ ਚ ਐਡੇ ਐਡੇ ਚ ਸਾਰਾ ਕੁੜੀ ਦਾ ਦਾਜ ਬਣਾਇਆ ਸੀ ਉਹ ਰੁੜ ਗਿਆ।
ਪਟਵਾਰੀ ਸਾਹਿਬ, ਪਟਵਾਰੀ ਸਾਹਿਬ ਦੁਖੀ ਆ ਮਾਤਾ, ਦੁਖੀ ਆ, ਪਾਣੀ ਪੂਣੀ ਤਾਂ ਪਿਓ ਯਾਰ, ਦੁਖੀ ਆ ਮਾਤਾ। ਕੋਈ ਨਹੀਂ,
ਦੁਖੀ ਨਹੀਂ ਭਾਈ, ਮੇਰੇ ਤੇ ਗੱਲ ਹੀ ਨਹੀਂ ਸੁਣਦੇਗੇ। ਹੈਂ, ਮੈਂ ਇਹਨਾਂ ਕੋਲ ਚੱਲ ਕੇ ਆਉਂਦੀ, ਐਡੇ ਐਡੇ ਗੋਡੇ ਗੋਡੇ ਪਾਣੀ ਆ। ਹੈਂ, ਕੰਮ ਦੇ ਵਾਸਤੇ ਹੀ ਆਈ ਤੇ ਤੁਹਾਨੂੰ ਕੰਮ ਵਾਸਤੇ ਤਾਂ ਬਹਾਇਆ ਇੱਥੇ।
ਕੋਈ ਨਹੀਂ, ਕੋਈ ਨਹੀਂ ਮਾਂ, ਕੋਈ ਨਹੀਂ।
ਸਾਡੇ ਗਰੀਬਾਂ ਦੀਆਂ ਕੌਣ ਨਹੀਂ ਸੁਣਦੇ, ਕੋਈ ਵੀ ਨਹੀਂ ਸੁਣਦਾਗਾ।
ਮਾਤਾ ਕੋਈ ਨਾ, ਠੰਡ ਰੱਖ, ਕੋਈ ਨਾ ਤੇਰਾ ਕਰ ਦਾਂਗੇ।
ਠੰਡ ਕਿਵੇਂ ਰੱਖਾਂ, ਭਾਂਡਾ ਟਿੰਡਾ ਸਾਰੇ ਮੇਰੇ ਰੁੜ ਗਏ, ਸੱਤ ਰੋਟੀ ਖਾਣ ਵੱਲੋਂ ਬੈਠੇ ਆ, ਫਸਲ ਸਾਡੀ ਸਾਰੀ ਮਰ ਗਈ, ਲਿਮਟ ਵਾਲੇ ਸਾਡੇ ਬਾਹਰ ਚ ਆ ਜਾਂਦੇ, ਉਹਨਾਂ ਨੂੰ ਐ ਤਾਂ ਦੀਂਦਾ ਨਹੀਂ ਪੈਂਦਾ ਨਾ ਮੀਂਹ ਪਈ ਜਾਂਦਾ।
ਹੁਣ ਜਦੋਂ ਤੈਨੂੰ ਇੰਨੇ ਵਾਰੀ ਮਾਤਾ ਤੁਹਾਨੂੰ ਪਤਾ, ਹੁਣ ਮੈਂ ਭਰਦਾ ਤੁਹਾਡੀ ਲਿਮਟ।
ਸਤਿ ਸ਼੍ਰੀ ਅਕਾਲ ਪਟਵਾਰੀ ਸਾਹਿਬ।
ਪਟਵਾਰੀ ਸਾਹਿਬ ਕੋਈ ਨਹੀਂ, ਕੋਈ ਨਹੀਂ। ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ, ਠੀਕ ਹੋ ਜੀ ਸਰਪੰਚ?
ਮੈਂਬਰ ਸਾਹਿਬ, ਕੀ ਹਾਲ ਹੈ? ਭਰੀ ਜਾਂਦੇ ਹੋ ਹਾਜ਼ਰੀ?
ਹਾਂਜੀ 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 ਸਰਪੰਚ ਸਾਹਿਬ
ਹਾਂਜੀ, ਸਤਿ ਸ਼੍ਰੀ ਅਕਾਲ।
ਹੋਰ ਪਟਵਾਰੀ ਸਾਹਿਬ ਠੀਕ ਹੋ? ਠੀਕ ਹੈ ਵਿੱਕੀ? ਵਧੀਆ ਵਧੀਆ ਸਰ।
ਬੈਠੋ ਜੀ ਸਰਪੰਚ ਸਾਹਿਬ।
ਬੈਠੇ ਆ ਯਾਰ, ਗਲ ਪਈ ਜਾਂਦੇ ਮਾਤਾ ਦੇ।
ਨਹੀਂ, ਗਲ ਪੈਣ ਵਾਲੇ ਨਹੀਂ ਜੀ ਇਹਨਾਂ ਨੇ ਨਾ।
ਨਹੀਂ, ਗਲ ਪੈਣ ਵਾਲੀ ਯਾਰ ਆਹ ਤਰੀਕਾ ਹੈ ਕੋਈ ਤੁਹਾਡਾ ਪਟਵਾਰੀ ਸਾਹਿਬ? ਬਹੁਤ ਮਾੜੀ ਗੱਲ ਹੈ। ਮਾਤਾ, ਕੀ ਗੱਲ ਹੈ?
ਬਈ ਮੈਂ ਇਹਨਾਂ ਕੋਲੇ ਆਈ ਸੀ ਕਿ ਸਾਡੀ ਵੇਖੋ ਫਸਲ ਮਰ ਗਈ, ਮੈਨੂੰ ਉਲਟਾ ਕਹਿੰਦੇ ਤਾਂ ਡੂਢ ਕਿੱਲੀ ਭਲਾ ਡੂਢ ਕਿੱਲੀ ਕਿੱਲੀ ਆ ਭਲਾ ਦੀ।
ਹਾਂ
ਜਦੋਂ ਇਹਨਾਂ ਨੇ ਬਹਾਇਆ ਆਪਣੇ ਗਰੀਬਾਂ ਦੇ ਕੰਮ ਕਰਨ ਵਾਸਤੇ ਬਹਾਇਆ ਨਾ, 1.75 ਕਿੱਲੇ ਜ਼ਮੀਨ ਦੇ ਉਹ ਵੀ ਸਾਡੇ ਮਰ ਗਏ, ਝੋਨਾ ਸਾਰਾ ਮਰ ਗਿਆ ਸਾਡਾ, ਲਿਮਟ ਵਾਲੇ ਸਾਡੇ ਬਾਹਰ ਚ ਆ ਜਾਂਦੇ, ਭਾਂਡੇ ਟਿੰਡੇ ਸਾਡੇ ਰੁੜ ਗਏ ਸਾਰੇ ਪਾਣੀ 'ਚ, ਆ ਤਾਂ ਰੋਟੀ ਪਕਾ ਕੇ ਖਾਣ ਵੱਲੋਂ ਬੈਠੇ ਤੇ ਉਲਟਾ ਸਾਨੂੰ ਲਾ ਲਾ ਸਿੱਟੀ ਜਾਂਦੇ।
ਹਾਂ ਹੂੰ ਨਹੀਂ ਚਲੋ ਮਾਤਾ, ਬੋਲੀ ਤਾਂ ਮਾੜੀ ਸੀ ਪਟਵਾਰੀ ਸਾਹਿਬ ਦੀ, ਤੇ ਅਸਲ ਆਇਆ ਨਾ ਗਰਦੌਰੀਆਂ ਗਰਦੌਰੀਆਂ ਦੇ ਆਰਡਰ ਆਉਣਗੇ ਸਰਕਾਰ ਦੇ, ਫੇਰ ਹੀ ਕਰਨਗੇ ਮਾਤਾ ਇਹ। ਨਹੀਂ ਪਟਵਾਰੀ ਸਾਹਿਬ, ਮੈਂ ਆ ਕੇ ਦੇਖਿਆ ਨਾ ਵੀ ਤੁਸੀਂ ਵੀ ਗਰਮ ਹੈ, ਗਲ ਪਈ ਜਾਂਦੇ, ਮਾਤਾ ਵੀ ਗਰਮ ਬੋਲੀ ਜਾਂਦੀ ਹੈ, ਕੀ ਇਹਦਾ ਹੀ ਕਾਰਨ ਹੈ?
ਨਹੀਂ ਜੀ ਸਰਪੰਚ ਸਾਹਿਬ, ਤੁਹਾਨੂੰ ਤਾਂ ਪਤਾ ਜੀ ਇਹਨਾਂ ਗੱਲਾਂ ਦਾ।
ਗਰਦੌਰੀ ਦੇ ਆਰਡਰ ਸਰਕਾਰ ਵੱਲੋਂ ਆਏ ਨੇ ਜੀ, ਤੇ ਮਾਤਾ ਦੀ ਡੂਢ ਕਿੱਲੀ ਇੱਕ ਹੋਣੀ ਨਹੀਂ, ਮਾਤਾ ਦਾ ਤੀਜਾ ਚੌਥਾ ਗੇੜਾ ਜੀ ਦਫ਼ਤਰ।
ਹਾਂ ਹਾਂ, ਨਹੀਂ ਬੋਲੀ ਸਹੀ ਰੱਖਿਆ ਕਰੋ, ਡੂਢ ਕਿੱਲੇ ਵਾਲੀ ਗੱਲ ਨਹੀਂ, ਚਾਹੇ ਮਰਲਾ ਹੋਵੇ ਜਾਨ ਤੋਂ ਪਿਆਰੀ ਹੁੰਦੀ ਹੈ ਜ਼ਮੀਨ, ਹਨਾ।
ਜੀ।
ਮਾਤਾ ਕੀ ਗੱਲ ਇੰਨੇ ਗੇੜੇ ਮਾਰਤੇ ਪਹਿਲੇ?
ਸਰਪੰਚ ਸਾਹਿਬ, ਮੈਂ ਤੁਹਾਨੂੰ ਕੀ ਦੱਸਾਂ, ਮੈਂ ਤਾਂ ਮਿੰਨਤਾਂ ਕਰਦੀ ਸੀ ਇਹਨਾਂ ਦੀਆਂ ਵੀ ਜਿਨ੍ਹਾਂ ਦੀਆਂ ਫਸਲਾਂ ਨਹੀਂ ਮਰੀਆਂ ਉਹਨਾਂ ਨੂੰ ਤਾਂ ਪੈਸੇ ਸਾਰਾ ਟਕਾ ਸਾਰਾ ਕੁਝ ਮਿਲੀ ਜਾ ਅੱਜ, ਤੇ ਸਾਡੀ ਜਿਹੜਾ ਫਸਲ ਸੀਗੀ ਸਾਡੀ ਮਰ ਗਈ ਤੇ ਸਾਨੂੰ ਕੁਝ ਵੀ ਨਹੀਂ। ਮੈਂ ਤਾਂ ਤਾਂ ਡਰਦੀ ਹਾਂ ਵੀ ਸਾਡਾ ਵੀ ਵਿੱਚ ਨਾ ਪੈ ਜੇ ਲਿਸਟਾਂ 'ਚ।
ਆਹ ਡਰ ਹੈ ਵੀ ਇਹ ਬਹੁਤ ਵਾਰੀ ਹੁੰਦਾ ਪਟਵਾਰੀ ਸਾਹਿਬ, ਤੁਹਾਨੂੰ ਪਤਾ ਨਾ ਜਿਹਦੀਆਂ ਫਸਲਾਂ ਨੁਕਸਾਨ ਨਹੀਂ ਹੋਇਆ ਹੁੰਦਾ ਉਹ ਪੈਸੇ ਲੈ ਜਾਂਦੇ ਆ, ਜਿਨ੍ਹਾਂ ਦੇ ਨੁਕਸਾਨ ਹੋਏ ਉਹ ਰਹਿ ਜਾਂਦੇ ਹੁੰਦੇ ਆ, ਗੱਲਾਂ ਹੁੰਦੀਆਂ। ਉਹ ਸ਼ਾਇਦ ਇਸੇ ਡਰ ਦੇ ਕਾਰਨ ਚਾਰ ਪੰਜ ਵਾਰੀ। ਮਾਤਾ ਜੀ ਤੁਸੀਂ ਏਦਾਂ ਕਰੋ,
ਹਾਂ, ਮੈਂ ਇਸੇ ਕਰਕੇ ਚਾਰ ਪੰਜ ਵਾਰ ਤਾਂ ਹੀ ਆਈ ਹਾਂ। ਪਰ ਸਰਪੰਚ ਸਾਹਿਬ, ਮੈਂ ਤੁਹਾਡੀ ਮਿੰਨਤ ਕਰਦੀ ਹਾਂ ਵੀ ਇਹਨਾਂ ਨੂੰ ਕਹਿ ਕੇ ਸਾਡੇ ਵੀ ਪਵਾ ਦਿਓ ਜਿਨ੍ਹਾਂ ਦੀਆਂ ਫਸਲਾਂ ਨਹੀਂ ਮਰੀਆਂ।
ਤੁਸੀਂ ਮੈਨੂੰ ਦੱਸ ਦਿੰਦੇ, ਇੱਥੋਂ ਤੱਕ ਆਉਣ ਦੀ ਲੋੜ ਨਹੀਂ ਸੀ।
ਮੈਂ ਤਾਂ
ਤੁਸੀਂ ਕੋਈ ਗੱਲ ਨਹੀਂ, ਤੁਸੀਂ ਜਾਓ ਬੇਫਿਕਰ ਹੋ ਕੇ, ਮੈਂ ਆਪੇ ਧਿਆਨ ਰੱਖੂੰਗਾ ਇਸ ਗੱਲ ਦਾ ਵੀ ਜੇ ਲੱਗਿਆ ਲਿਸਟਾਂ ਬਣਦੀਆਂ ਗਰਦੌਰੀ ਹੁੰਦੀ ਹੈ ਤਾਂ ਮੈਂ ਤੁਹਾਡੇ ਜਿਹੜੇ 1.75 ਕਿੱਲੇ ਆ ਨਾ ਤੁਹਾਡੇ ਮੇਰੇ ਧਿਆਨ 'ਚ ਮੈਂ ਪਵਾ ਦੂੰਗਾ, ਕੋਈ ਗੱਲ ਨਹੀਂ, ਤੁਸੀਂ ਬੇਫਿਕਰ ਹੋ ਕੇ ਜਾਓ, ਬੇਫਿਕਰ ਹੋ ਕੇ ਜਾਓ ਤੁਸੀਂ,
ਅੱਛਾ ਹਾਂਜੀ, 1.75 ਕਿੱਲੇ। ਕੋਈ ਨਹੀਂ, ਧੰਨਵਾਦ ਸਰਪੰਚ ਸਾਹਿਬ ਜੀ, ਪਰ ਇਹ ਨਾ ਹੋਵੇ ਵੀ ਅਸੀਂ ਉਹਨਾਂ ਨੂੰ ਤਾਂ ਪੈਸੇ ਮਿਲ ਗਏ ਤੇ ਸਾਨੂੰ।
ਮੈਂ ਬੈਠਾ ਉਹਦੇ ਵਾਸਤੇ ਜੀ, ਮੈਂ ਬੈਠਾ, ਟੈਨਸ਼ਨ ਨਾ ਲਓ ਤੁਸੀਂ।
ਠੀਕ ਹੈ।
ਸਤਿ ਸ਼੍ਰੀ ਅਕਾਲ ਮੈਮ।
ਪਟਵਾਰੀ ਸਾਹਿਬ ਮੈਨੂੰ ਕਿਵੇਂ ਯਾਦ ਕੀਤਾ ਸੀ?
ਸਰਪੰਚ ਸਾਹਿਬ, ਮੈਂ ਮੈਂਬਰ ਸਾਹਿਬ ਨਾਲ ਵੀ ਆਹੀ ਗੱਲ ਕਰੀ ਜਾਂਦਾ ਸੀਗਾ।
ਇਹ ਤਾਂ ਪੁਰਾਣੇ ਆ, ਇਹ ਤਾਂ ਕਚਹਿਰੀ 'ਚ ਹੀ ਹੁੰਦੇ, ਹਫ਼ਤੇ 'ਚੋਂ 6 ਦਿਨ ਕਚਹਿਰੀ 'ਚ ਹੀ ਹੁੰਦੇ, ਇਹਨਾਂ ਦਾ ਤਾਂ ਪਤਾ ਮੈਨੂੰ।
ਹਾਂਜੀ ਹਾਂਜੀ ਹਾਂਜੀ।
ਹੂੰ
ਤੇ ਹੁਣ ਨਾ ਜੀ ਜਿਵੇਂ ਮੌਕਾ, ਜਿਵੇਂ ਸੀਜ਼ਨ ਹੁੰਦਾ ਜੀ, ਸੀਜ਼ਨ ਆ ਹੁਣ, ਤੇ ਆਹ ਹੜ੍ਹਾਂ 'ਚ ਆਪਾਂ 4 ਰੁਪਈਏ ਜਿਹੜੇ ਬਣਦੇ ਆ ਬਣਾ ਲਈਏ ਜੀ।
ਹੂੰ ਕਿੰਨੇ ਕੁ ਬਣ ਜਾਣਗੇ?
ਬਹੁਤ ਜਿਵੇਂ ਤੁਸੀਂ ਮੂੰਹ ਖੋਲੋਗੇ ਜੀ, ਹੀਰੇ ਨਾਲ ਹੀ ਭਰੇ ਜਾਣਗੇ ਜੀ।
ਨਹੀਂ ਉਹ ਤਾਂ ਠੀਕ ਹੈ, ਪਰ ਜ਼ਿੰਮੇਵਾਰੀ ਤੁਹਾਡੀ ਹੋਊ ਸਾਰੀ।
ਬਸ ਮਹਿਕਮਾ ਤੁਹਾਡੇ ਨਾਲ ਹੀ, ਜਿਵੇਂ ਤੁਸੀਂ ਕਹੋਗੇ ਉੱਥੇ ਹੀ ਘੁੱਗੀ ਘੈਂ ਹੀ ਕਰ ਦਿਆ ਕਰਾਂਗੇ ਜੀ।
ਮੈਂਬਰ ਸਾਹਿਬ ਤੁਹਾਡੀ ਹੋ ਗਈ ਗੱਲਬਾਤ?
ਨਹੀਂ ਜੀ, ਇਹ ਤਾਂ ਗੱਲ ਚੱਲੀ ਜਾਂਦੀ, ਇਹੀ ਕਹਿੰਦੇ ਸੀ ਪਟਵਾਰੀ ਸਾਹਿਬ ਕਿ ਆਪਾਂ ਕਰ ਲਈਏ 8 ਮਿੰਟ ਗੱਲਬਾਤ ਕਰ ਲਈ ਜੀ, ਜਿਹੜੇ ਗਾਂਹ ਵਾਲੇ ਬੰਦੇ ਉਹਨਾਂ ਨਾਲ ਕਰ ਲਈ।
ਮੈਂਬਰ
ਕੀਤੇ ਬੰਦੇ ਨਿਗਾਹ 'ਚ ਕੋਈ
ਨਹੀਂ ਨਹੀਂ, ਅਜੇ ਕੀਤੇ ਤਾਂ ਨਹੀਂ, ਇਹ ਤਾਂ ਕਰਨੀ ਹੈ ਜੀ ਗੱਲ, ਪਟਵਾਰੀ ਸਾਹਿਬ ਨੇ ਕਿਹਾ ਹੈ ਜੀ।
ਨਹੀਂ? ਮਤਲਬ ਪਟਵਾਰੀ ਸਾਹਿਬ ਆਪਾਂ ਜਿਹੜੀ ਫਸਲ ਮਰੀ ਹੈ ਵੀ ਉਹਨਾਂ ਬੰਦਿਆਂ ਦਾ ਕਰਨਾ ਡਾਟਾ ਇਕੱਠਾ ਕਿ
ਨਹੀਂ, ਉਹਨਾਂ ਦਾ ਤਾਂ ਜੀ ਆਪਾਂ ਤੇ ਜਿਹੜੇ ਆਪਣੇ ਨਾਲ ਰਚਕਰ ਲਾਉਣਗੇ ਜੀ, ਸੈਟਿੰਗ ਸਿਟੀ ਲਾਉਣਗੇ ਜੀ, ਆਪਾਂ ਤਾਂ ਜੀ ਉਹਨਾਂ ਨਾਲ ਗੱਲ ਕਰ।
ਮਤਲਬ ਜਿਹਦਾ ਨੁਕਸਾਨ ਹੈ ਨਹੀਂ ਉਹ ਪਾ ਲਾਂਗੇ।
ਹਾਂ ਹਾਂ ਹਾਂ, ਬਸ ਬਾਕੀ ਤੁਸੀਂ ਸਮਝਦਾਰ ਹੋ ਜੀ।
ਮੈਂ ਤਾਂ ਸਮਝਦਾਰ ਹਾਂ ਪਟਵਾਰੀ ਸਾਹਿਬ, ਪਰ ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਤੁਹਾਨੂੰ ਆਹ ਕੁਰਸੀ ਤੇ ਬਹਿ ਕੇ ਮਾੜੀ ਮੋਟੀ ਸ਼ਰਮ ਨਹੀਂ ਆਉਂਦੀ ਮੈਂਬਰਾ?
ਹਾਂਜੀ।
ਮੈਂ ਤਾਂ ਪਹਿਲੀ ਵਾਰ ਪਤਾ ਲੱਗਿਆ ਯਾਰ ਵੀ ਤੂੰ ਕੋਰਟ ਕਚਹਿਰੀ ਤਹਿਸੀਲ 'ਚ ਇੰਨੇ ਗੇੜੇ ਕਾਹਦੇ ਵਾਸਤੇ ਮਾਰਦਾ, ਇੰਨਾ ਸੈਟਿੰਗਾਂ ਵਾਸਤੇ ਫਿਰਦਾ ਹੁੰਦਾ ਤੂੰ?
ਉਹ ਨਹੀਂ ਜੀ ਸਰਪੰਚ ਸਾਹਿਬ, ਇਹ ਤਾਂ ਪਟਵਾਰੀ ਸਾਹਿਬ ਨੇ ਮੈਨੂੰ ਬੁਲਾਇਆ ਸੀਗਾ ਜੀ ਅਜੇ।
ਨਹੀਂ ਬੁਲਾਇਆ, ਉਹ ਤਾਂ ਕਹਿੰਦੇ ਮੈਂਬਰ ਸਾਹਿਬ ਨਾਲ ਮੇਰੀ ਗੱਲ ਹੋ ਗਈ ਵੀ ਆਂਦੇ ਵੀ ਜਿਹੜੇ
ਮੈਂ ਤਾਂ ਨਹੀਂ ਨਹੀਂ ਜੀ, ਅਜੇ ਐਂ ਹੀ ਗੱਲ ਕੀਤੀ ਸੀ ਉਹਨੇ ਕੀ।
ਨਹੀਂ ਸਰਪੰਚ ਸਾਹਿਬ, ਤੁਹਾਨੂੰ ਨਾ ਜੀ ਗਲਤਫਹਿਮੀ।
ਪਟਵਾਰੀ ਸਾਹਿਬ ਮੈਨੂੰ ਕਦੇ ਗਲਤਫਹਿਮੀ ਨਹੀਂ ਹੋਈਗੀ, ਠੀਕ ਹੈ, ਮੈਂ ਜ਼ਿੰਮੇਵਾਰ ਸਰਪੰਚ ਹਾਂ ਤੇ ਮੈਨੂੰ ਕਦੇ ਗਲਤਫਹਿਮੀ ਹੋਈ ਨਹੀਂ। ਗਲਤਫਹਿਮੀ ਪਟਵਾਰੀ ਸਾਹਿਬ ਤੁਹਾਨੂੰ ਮੇਰੇ ਬਾਰੇ ਹੋ ਗਈ ਕਿਤੇ, ਠੀਕ ਹੈ। ਤੁਹਾਡਾ ਮੈਸੇਜ ਮਿਲਿਆ ਸੀ, ਉਹਨੇ ਮੁੰਡੇ ਨੇ ਫੋਨ ਕੀਤਾ, ਇਹ ਪੁਰਾਣਾ ਇੱਥੇ ਦਫ਼ਤਰ ਦੇ ਵਿੱਚ ਹੁੰਦਾ, ਠੀਕ ਹੈ, ਤਹਿਸੀਲ ਦੇ ਵਿੱਚ, ਉਹਨੇ ਕਿਹਾ ਕਿ ਪਟਵਾਰੀ ਸਾਹਿਬ ਨਵੇਂ ਆਏ ਤੇ ਯਾਦ ਕੀਤਾ। ਤੁਹਾਨੂੰ ਮਾੜੀ ਮੋਟੀ ਸ਼ਰਮ ਨਹੀਂ ਆਉਂਦੀ ਯਾਰ? ਪੰਜਾਬ ਅੱਧੋਂ ਵੱਧ ਪੰਜਾਬ ਡੁੱਬ ਗਿਆ, ਤੁਸੀਂ ਹਾਲੇ ਵੀ ਉਹ ਜੋੜ ਤੋੜ 'ਚ ਲੱਗੇ ਹੋ।
ਹਾਂਜੀ, ਤੁਹਾਡਾ ਸਤਿਕਾਰ ਕਰਦੇ ਸੀਗੇ ਜੀ, ਤਾਂ ਹੀ ਤੁਹਾਨੂੰ ਅਸੀਂ ਫੋਨ ਕਰਕੇ ਗੱਲ।
ਨਹੀਂ ਆਹ ਸਤਿਕਾਰ ਹੈ, ਇਹੋ ਜਿਹੇ ਸਤਿਕਾਰ ਦੀ ਪਟਵਾਰੀ ਸਾਹਿਬ ਮੈਨੂੰ ਲੋੜ ਹੀ ਨਹੀਂ।
ਤੁਸੀਂ ਤੁਹਾਡਾ ਤਨਖਾਹ ਨਾਲ ਢਿੱਡ ਨਹੀਂ ਭਰਦਾ ਯਾਰ, ਤੁਸੀਂ ਮੁੱਠੀ ਭਰ ਲੋਕ ਹੁੰਦੇ ਆ। ਤੇਰੇ ਤੋਂ ਪਹਿਲਾਂ ਨਾ ਛੋਟੇ ਵੀਰ 4 ਕੇ 5 ਪਟਵਾਰੀ ਬਦਲ ਗਏ, ਇੱਕ ਨਵੇਂ ਪੈਸੇ ਦੀ ਕੰਪਲੇਂਟ ਨਹੀਂ ਕਿਸੇ ਦੀ। ਇੱਥੇ ਹੜ੍ਹ ਵੀ ਆਏ, ਇੱਥੇ ਆਫਤਾਂ ਵੀ ਆਈਆਂ, ਇੱਥੇ ਅੱਗਾਂ ਵੀ ਲੱਗੀਆਂ, ਬਹੁਤ ਕੁਝ ਹੋਇਆ। 100% ਉਹ ਕਰਕੇ ਦੇ ਕੇ ਗਏ ਲੋਕਾਂ ਨੂੰ। 1-2% ਜਿਹੜੇ ਤੁਹਾਡੇ ਵਰਗੇ ਬੰਦੇ ਆ ਨਾ, 1-2% ਜਾਂ 2% ਜਾਂ 5%।
ਸਰਪੰਚ ਸਾਹਿਬ, ਗਲਤ ਸਮਝ ਗਏ ਤੁਸੀਂ ਜੀ।
ਮੈਂ ਗਲਤ ਕਿਉਂ ਸਮਝ ਗਿਆ ਯਾਰ? ਤੂੰ ਸਿੱਧੀ ਡੀਲ ਕਰਨ ਦੀ ਕੋਸ਼ਿਸ਼ ਕੀਤੀ। ਉਹ ਮਾਤਾ ਬੈਠੀਆਂ ਦੀ ਮੈਨੂੰ ਪਤਾ ਉਹਦੇ 1.75 ਕਿੱਲੇ ਆ, ਠੀਕ ਹੈ?
ਮਾਤਾ ਦੇ ਵੀ
ਬਾਹਰਲੀ ਫਿਰਨੀ ਤੇ ਘਰ ਹੈ ਪਿੰਡ ਉਹਦਾ, ਉਹਦੇ 1.75 ਕਿੱਲੇ ਆ। ਉਹਦਾ ਬੰਦਾ ਨਹੀਂ ਚੰਗਾ, ਨਸ਼ੇ ਨੁਸ਼ੇ ਕਰਦਾ, ਠੀਕ ਹੈ? ਉਹਦਾ ਜਵਾਕ ਮੁੰਡਾ, ਉਹਦਾ ਨਿਆਣਾ ਹੈ। ਕੁੜੀ ਉਹਦੀ ਵਿਚਾਰੀ ਦੀ ਮੇਰਾ ਖਿਆਲ ਸ਼ਾਇਦ ਵਿਆਹੁਣ ਲਈ ਕੁੜੀ ਵੱਡੀ ਹੈ, ਤੇ ਉਹਦੇ ਤੁਸੀਂ ਗਲ ਪਈ ਜਾਂਦੇ ਆ। ਉਹ ਕਹਿੰਦੇ ਮੇਰੇ ਚੌਥਾ ਪੰਜਵਾਂ ਗੇੜਾ ਤਾਂ ਹੀ ਹੋ ਗਿਆ। ਉਹਨਾਂ ਨੂੰ ਡਰ ਹੈ ਵੀ ਜਿਹੜੇ ਸਾਡੇ ਵਰਗਿਆਂ ਨੂੰ ਸੱਦ ਕੇ ਨਾ ਜ਼ਿੰਮੇਵਾਰ ਲੋਕਾਂ ਨੂੰ ਕਹਿਣਾ ਵੀ ਉਹ ਬੰਦੇ ਲੈ ਆਓ ਜਿਨ੍ਹਾਂ ਦੀ ਫਸਲ ਮਰੀ ਨਹੀਂ, ਹਨਾ? ਆਹ ਕੰਮ ਵਾਸਤੇ ਕੁਰਸੀ ਮਿਲਦੀ ਹੈ ਯਾਰ।
ਸਰਪੰਚ ਸਾਹਿਬ, ਜੇ ਤੁਸੀਂ ਕਹੋ ਨਾ ਵੀ ਟੇਬਲ ਦੇ ਥੱਲੋਂ ਦੀ ਵੀ ਹੋ ਜੂ, ਤੁਹਾਡਾ ਨਾਮ ਵੀ ਨਹੀਂ ਆਉਣਾ ਕਿਤੇ ਜੇ।
ਯਾਰ ਮੈਨੂੰ ਇਹੋ ਜਿਹੇ ਦੀ ਲੋੜ ਹੀ ਨਹੀਂ, ਟੇਬਲ ਦੇ ਥੱਲੇ ਦੀ, ਟੇਬਲ ਦੇ ਉੱਤੋਂ ਦੀ। ਮੈਂ ਤਾਂ ਕਹਿੰਦਾ ਪਟਵਾਰੀ ਸਾਹਿਬ ਵੀ ਤੁਹਾਡੇ ਵਰਗੇ ਬੰਦਿਆਂ ਦੀ ਸਾਡੇ ਪਿੰਡਾਂ ਦੇ ਵਿੱਚ ਲੋੜ ਹੀ ਨਹੀਂ ਹੈਗੀ। ਇੱਥੇ 4-5 ਪਟਵਾਰੀ ਮੈਂ ਪਹਿਲਾਂ ਵੀ ਦੱਸਤਾ ਤੁਹਾਨੂੰ ਬਦਲ ਚੁੱਕੇ, ਜਿਹੜੇ ਬੰਦਿਆਂ ਨੇ ਕਦੇ ਕੋਈ ਕੰਪਲੇਂਟ ਨਹੀਂ ਕੀਤੀ, ਠੀਕ ਹੈ? 19-21 ਚੱਲਦੀ ਹੈ, ਸਾਰੇ ਮਹਿਕਮੇ ਚੱਲਦੀ ਹੈ, ਸਰਕਾਰੀ ਹੈ, ਪ੍ਰਾਈਵੇਟ ਹੈ, ਆਮ ਹੈ, ਖਾਸ ਹੈ ਬੰਦਾ, ਮੈਂਬਰ ਸਾਹਿਬ ਚੱਲਦੀ ਹੈ ਨਾ ਸਾਰੇ ਥਾਈਂ।
ਇਹ ਤਾਂ ਹੈਗੀ।
ਪਰ ਆਹ ਯਾਰ ਇੱਕ ਪਾਸੇ ਪੰਜਾਬ ਡੁੱਬੀ ਜਾਂਦਾ, ਮਰੀ ਜਾਂਦਾ, ਲੋਕਾਂ ਦੇ ਤਾਂ ਖਾਣ ਨੂੰ ਰੋਟੀ ਹੈ ਨਹੀਂ, ਲੋਕਾਂ ਦੇ ਤਾਂ ਪਸ਼ੂ ਰੁੜ ਗਏ ਯਾਰ, ਤੇ ਤੁਸੀਂ ਪਟਵਾਰੀ ਸਾਹਿਬ ਕੁਰਸੀ ਤੇ ਬਹਿ ਕੇ ਸ਼ਰਮ, ਮਾੜੀ ਮੋਟੀ ਵੀ ਸ਼ਰਮ ਨਹੀਂ ਆਉਂਦੀ ਯਾਰ? ਤੁਹਾਡੀ ਘਰ ਵਾਲੀ, ਤੁਹਾਡੇ ਬੱਚੇ, ਤੁਹਾਡਾ ਪਰਿਵਾਰ ਤੁਹਾਨੂੰ ਕਹਿੰਦਾ ਨਹੀਂ ਵੀ ਕਿਹੜੀ ਹਰਾਮ ਦੀ ਕਮਾਈ ਇਕੱਠੀ ਕਰਨ ਲੱਗਿਆ ਤੁਸੀਂ?
ਹਾਂਜੀ, ਅਸੀਂ ਤਾਂ ਤੁਹਾਡਾ ਸਤਿਕਾਰ
ਮੈਨੂੰ ਤੈਨੂੰ ਨਹੀਂ ਗੱਲ ਆਉਣੀ, ਮੈਂ ਕਰਦਾ ਗੱਲ, ਮੈਂ ਕਰਦਾ। ਕਾਨੂੰਗੋ ਸਾਹਿਬ ਕਿੱਥੇ ਹੈ?
ਸਾਹਿਬ ਤਾਂ ਫੀਲਡ 'ਚ ਹੀ ਹੋਣਗੇ ਜੀ।
ਮੈਂ ਕਰਦਾ ਕਾਨੂੰਗੋ ਸਾਹਿਬ ਨਾਲ ਗੱਲ, ਫੀਲਡ 'ਚ ਹੋਣਗੇ ਯਾਰ। ਤਾਂ ਤੁਸੀਂ ਸ਼ਰਮ ਲਾ ਲਈ ਯਾਰ ਜਿਵੇਂ ਤੁਹਾਡੇ ਵਰਗੇ ਲੋਕਾਂ
ਛੱਡੋ ਜੀ ਸਰਪੰਚ ਸਾਹਿਬ, ਕੋਈ ਨਹੀਂ ਜੀ।
ਨਹੀਂ ਨਹੀਂ, ਮੈਂ ਛੱਡਣ ਛੱਡਣ ਵਾਲਾ ਕੰਮ ਮੇਰੇ ਕੋਲ ਹੈ ਨਹੀਂ, ਤੁਸੀਂ ਤਾਂ ਜਮਾਂ ਹੀ ਸ਼ਰਮ ਲਾ ਲਈ ਯਾਰ।
ਜੂਸ ਜਾਸ ਪੀਨੇ ਆ ਜੀ, ਛੱਡੋ।
ਬਸ ਕੋਈ ਨਹੀਂ, ਮੈਂ ਪਿਆਉਣਾ ਜੂਸ। ਹੈਲੋ।
ਹੈਲੋ, ਹਾਂਜੀ ਸਰਪੰਚ ਸਾਹਿਬ।
ਕਾਨੂੰਗੋ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਕਿਵੇਂ ਯਾਦ ਕੀਤਾ ਜੀ?
ਆ ਦਫ਼ਤਰ ਬੈਠਿਆ ਤੁਹਾਡੇ ਪਟਵਾਰੀ ਸਾਹਿਬ, ਕੀ ਨਾਂ ਤੁਹਾਡਾ?
ਗੌਰਵ ਕੁਮਾਰ।
ਤੁਸੀਂ ਕਿੰਨੀ ਕੁ ਦੂਰੋਂ?
ਮੈਂ ਲੋਕਲ ਹੀ ਸੀ ਜੀ, ਬਾਜ਼ਾਰ ਆਇਆ ਸੀ, ਦੱਸੋ ਹੁਕਮ ਕਰੋ।
ਦਫ਼ਤਰ ਆਇਓ, ਇਹਦੇ ਆਪਣਾ ਤੁਹਾਡੇ ਇਹਦੇ ਗੌਰਵ ਕੁਮਾਰ ਪਟਵਾਰੀ ਵਾਲੇ ਨਾ ਆਇਓ ਆਫਿਸ, ਮੈਂ ਇੱਥੇ ਹੀ ਬੈਠਾ।
ਮੈਂ ਪਹੁੰਚ ਗਿਆ, ਦੱਸ।
ਆਇਓ।
ਹਜੇ ਵੀ ਦੇਖ ਲਓ ਸਰਪੰਚ ਸਾਹਿਬ ਕੋਈ ਲੈ ਦੇ ਕੇ
ਯਾਰ ਕੀ ਵੇਖਣਾ, ਮੈਂ ਤਾਂ ਸ਼ਰਮਸਾਰ ਆ ਯਾਰ। ਮੈਂ ਉਹਨਾਂ ਸਰਪੰਚਾਂ ਤੇ ਮੈਂ ਨਹੀਂ ਕਹਿੰਦਾ ਤੁਹਾਡਾ ਕਸੂਰ ਆ ਇਕੱਲਿਆਂ ਦਾ। ਆ ਮੈਂਬਰ ਸਾਹਿਬ ਬੈਠੇ ਵੀ ਮੈਨੂੰ ਪਤਾ ਵੀ ਤਾਂ ਹੀ ਬਿੱਲੀ ਬਣੇ ਬੈਠੇ, ਡੀਲ ਕੀ ਕਰ ਲਈ ਹੋਊਗੀ ਪਹਿਲਾਂ ਮੈਂ ਕਿੰਨੇ ਬੰਦੇ ਲੈ ਕੇ।
ਨਹੀਂ ਨਹੀਂ, ਕੁਛ ਨਹੀਂ ਜੀ ਕੀਤਾ ਸਰ।
ਮੈਂਬਰ ਸਾਹਿਬ, ਤੁਹਾਡੇ ਸਰਪੰਚ ਨਹੀਂ ਰੋਕਦੇ ਤੁਹਾਨੂੰ? ਮੈਨੂੰ ਸਾਰਾ ਪਤਾ ਹੈ, ਮੈਂ ਪੁੱਛ ਲਿਆ ਕਾਨੂੰਗੋ ਸਾਹਿਬ ਨੂੰ, ਇਹਦੇ ਕੋਲ 4 ਕੇ 5 ਪਿੰਡ ਹੈ, ਹਨਾ? ਠੀਕ ਹੈ, ਇੱਥੇ ਪਹਿਲਾਂ 5 ਪਟਵਾਰੀ ਰਹਿ ਗਏ। ਤੂੰ ਕਦੇ ਦੇਖਿਆ ਵੀ ਇਦਾਂ ਦੀ ਗੱਲ ਹੋਈ ਹੋਵੇ? ਅੱਗ ਨਾਲ ਵੀ ਕਣਕਾਂ ਸੜੀਆਂ, ਵੈਸੇ ਵੀ ਨਿੱਕੇ ਮੋਟੇ ਜਿਹੜੀ ਉਹ ਨੁਕਸਾਨ ਹੋਏ, ਕਦੇ ਸੁਣਿਆ ਇਹੋ ਜਿਹਾ ਕੁਝ? ਆ ਗਏ ਕਾਨੂੰਗੋ ਸਾਹਿਬ, ਕਰਦਾ ਗੱਲ ਮੈਂ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਮੈਂਬਰ ਸਾਹਿਬ?
ਠੀਕ ਹੈ ਜੀ।
ਹੋਰ ਜੀ?
ਹੋਰ ਕਾਨੂੰਗੋ ਸਾਹਿਬ ਠੀਕ ਹੋ?
ਆ ਜਾਓ ਸਰ।
ਹੋਰ ਸੁਣਾਓ ਜੀ, ਠੀਕ ਠਾਕ ਹੋ?
ਕਾਹਦੇ ਠੀਕ ਹੈ ਯਾਰ, ਆ ਤੁਹਾਡੇ ਬੰਦੇ ਕੋਲ ਆ ਕੇ ਮੂਡ ਖਰਾਬ ਹੋ ਗਿਆ।
ਅੱਛਾ ਜੀ, ਕੀ ਹੁਕਮ ਹੈ ਜੀ?
ਪਹਿਲੀ ਗੱਲ ਤਾਂ ਕਾਨੂੰਗੋ ਸਾਹਿਬ।
ਹੋਰ ਪਹਿਲਾਂ ਤਾਂ ਤੁਸੀਂ ਚਾਹ ਪਾਣੀ ਪੀਤਾ ਜੀ?
ਨਹੀਂ, ਚਾਹ ਪਾਣੀ ਯਾਰ ਮੂਡ ਹੀ ਖਰਾਬ ਹੋ ਗਿਆ।
ਹੋਰ ਮੈਂਬਰ ਸਾਹਿਬ ਠੀਕ ਠਾਕ ਹੋ? ਸਾਰਾ ਪਰਿਵਾਰ ਪਿੰਡ ਠੀਕ ਹੈ ਜੀ ਸਾਰੇ?
ਹਾਂਜੀ ਹਾਂਜੀ, ਠੀਕ ਹੈ।
ਹੋਰ ਕੰਮ ਕਾਰ ਕਿਵੇਂ ਚੱਲ ਰਿਹਾ ਜੀ?
ਵਧੀਆ ਸਰ।
ਕੰਮ ਕਾਰ ਚੱਲੀ ਜਾਂਦਾ।
ਹੋਰ ਇਹ ਗਰਦੌਰੀਆਂ ਗੁਰਦੌਰੀਆਂ ਸਾਰੇ ਬਣਾਓ।
ਆ ਪਟਵਾਰੀ ਸਾਹਿਬ ਤੁਹਾਡੇ ਨਵੇਂ ਬਣਾਈ ਜਾਂਦੇ ਲਿਸਟਾਂ ਉਹਨਾਂ ਬੰਦਿਆਂ ਦੀਆਂ ਜਿਨ੍ਹਾਂ ਦੀ
ਹਾਂਜੀ, ਬਣਾਈ ਜਾਂਦੇ ਨਕਸ਼ੇ ਜਿਹੇ ਚੱਲੀ ਜਾਂਦੇ ਜੋ ਸੁਬਾਹ ਕੰਮ ਸੀਗਾ ਜਿਹੜਾ ਤੁਸੀਂ।
ਅੱਛਾ ਜੀ।
ਜਿਨ੍ਹਾਂ ਦੀ ਫਸਲ ਮਰੀ ਨਹੀਂ ਨਾ, ਉਹਨਾਂ ਦੀਆਂ ਲਿਸਟਾਂ ਬਣਾ ਰਹੇ ਪਹਿਲਾਂ ਹੀ, 40-50 ਕਿੱਲਿਆਂ ਵਾਲਿਆਂ ਦੀਆਂ, 70 ਕਿੱਲਿਆਂ ਵਾਲਿਆਂ ਦੀਆਂ।
ਹਾਂਜੀ ਹਾਂਜੀ। ਅੱਛਾ ਜੀ। ਪਟਵਾਰੀ ਸਾਹਿਬ, ਇਹ ਕੀ ਕਰ ਰਹੇ ਤੁਸੀਂ?
ਬਾਕੀ ਜਿਹੜਾ ਆਈ ਜਾਂਦਾ ਜੀ ਉਹਨਾਂ ਦਾ ਡਾਇਰੀ 'ਚ ਨੋਟ ਕਰੀ ਜਾਂਦੇ ਸੀ।
ਡਾਇਰੀ 'ਚ ਮੈਂਬਰ ਸਾਹਿਬ ਨੂੰ ਸੱਦਿਆ, ਮੈਨੂੰ ਨਹੀਂ ਪਤਾ ਕਾਹਦੇ ਵਾਸਤੇ ਸੱਦਿਆ, ਪਰ ਮੈਂਬਰ ਸਾਹਿਬ ਦਾ ਕੰਮ ਹੀ ਆ, ਮੈਂ ਵੇਖਿਆ ਹਫ਼ਤੇ ਦੇ ਵਿੱਚ 6 ਦਿਨ ਕਚਹਿਰੀ ਹੁੰਦੇ ਆ, ਸ਼ਨੀਵਾਰ ਨੂੰ ਵੀ ਆ ਜਾਂਦੇ, ਐਤਵਾਰ ਪਤਾ ਨਹੀਂ ਕਿਵੇਂ ਘਰੇ ਸਾਰਦੇ ਆ ਇਹ।
ਅੱਛਾ ਅੱਛਾ, ਇਹ ਕਿਹੜੇ ਪਿੰਡ ਪਾਏ ਆ?
ਤੇ ਆਪਣੇ ਨਾਲ ਦੇ ਪਿੰਡ ਹੀ ਸਾਰੇ ਜੀ।
ਆ ਜੱਗਰ ਸਿੰਘ, ਜੱਗਰ ਸਿੰਘ ਸਨ ਆਫ ਮਹਿੰਦਰ ਸਿੰਘ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਦੇ ਕੋਲ ਕਿੰਨੇ ਪੈਲੀ ਇਹਦੇ ਕੋਲੇ? ਪਟਵਾਰੀ ਸਾਹਿਬ, ਕਿੰਨੀ ਪੈਲੀ ਇਹਦੇ ਕੋਲੇ?
ਇਹਨਾਂ ਕੋਲ ਹੈਗੇ ਆ ਜੀ 34-35 ਕਿੱਲੇ ਆ ਜੀ।
ਅੱਛਾ, 35 ਕਿੱਲੇ ਹੈ।
ਹਾਂਜੀ।
ਤੇ ਇਹ ਕਿੰਨੀ ਖਰਾਬ ਹੋਈ ਇਹਦੀ?
ਇਹਨਾਂ ਦਾ ਹੀ ਸਾਰਾ ਹੀ ਖਰਾਬ ਹੋ ਗਿਆ ਸੀਗਾ ਜੀ।
ਉਹ ਕਾਗਜ਼ਾਂ 'ਚ ਸਾਰਾ ਹੀ ਹੋਊਗਾ ਇਹਨਾਂ ਦਾ। ਕਾਨੂੰਗੋ ਸਾਹਿਬ, ਤੁਸੀਂ ਆਪ ਹੀ ਤੁਹਾਨੂੰ ਪਤਾ, ਤੁਸੀਂ ਕਿਹੜਾ
ਮੈਂ ਨਾ, ਮੇਰੀ ਸੁਣੋ ਗੱਲ ਪਟਵਾਰੀ ਸਾਹਿਬ, ਮੈਂ ਹੁਣੇ ਮੌਕਾ ਦੇਖ ਕੇ ਆਇਆ, ਇਹਨਾਂ ਦੇ ਵੱਧ ਤੋਂ ਵੱਧ 3.5 ਕਿੱਲੇ ਜਾਂ 4 ਕਿੱਲੇ ਇੱਕ ਪਾਸੇ ਦੇ ਡੁੱਬੇ ਆ, ਤੁਸੀਂ ਸਾਰੇ ਲਿਖੀ ਬੈਠੇ ਹੋ।
ਹਜੇ ਲਿਸਟਾਂ ਬਣਾ ਰਹੇ ਆ, ਜਦੋਂ ਨੂੰ ਗਰਦੌਰੀ ਦੇ ਆਰਡਰ ਆਉਣੇ ਆ ਨਾ, ਉਦੋਂ ਨੂੰ ਆਹ ਚੀਜ਼ਾਂ
ਜਦੋਂ ਮੈਂ ਗਿਆ ਸੀਗਾ ਜੀ ਵੈਸਟ ਕਰਨ।
ਦੇਖੋ, ਮੇਰੀ ਐ ਨਹੀਂ ਕੰਮ ਚੱਲਣਾ, ਮੇਰੀ ਸੁਣੋ ਗੱਲ, ਗਲਤ ਗੱਲ ਹੈ।
ਪੈਣੀਆਂ।
ਆਹ ਸਰਪੰਚ ਸਾਹਿਬ ਬੈਠੇ ਆ, ਮੈਂਬਰ ਸਾਹਿਬ ਬੈਠੇ ਆ, ਉਹ ਪਿੰਡਾਂ ਦੀਆਂ ਪੰਚਾਇਤਾਂ ਦੇ ਪਹਿਲਾਂ ਵੀ ਮੈਨੂੰ ਫੋਨ ਆ ਚੁੱਕਿਆ ਤੁਹਾਡੇ ਖਿਲਾਫ। ਪਟਵਾਰੀ ਸਾਹਿਬ, ਕੀ ਕਰੀ ਜਾਂਦੇ ਤੁਸੀਂ?
ਤੁਸੀਂ ਪਿਛਲੇ ਪਟਵਾਰੀ 4-5 ਇੰਨੇ ਵਧੀਆ ਲੱਗੇ ਕਾਨੂੰਗੋ ਸਾਹਿਬ, ਠੀਕ ਹੈ।
ਅੱਜ ਤੱਕ ਕੋਈ ਸ਼ਿਕਾਇਤ ਨਹੀਂ ਆਈ ਜੀ। ਤੁਹਾਨੂੰ ਮੈਂ ਸਪਸ਼ਟ ਗੱਲ ਦੱਸਾਂ ਸਰਪੰਚ ਸਾਹਿਬ ਕਿ ਇਹਨੂੰ ਕਈ ਪਿੰਡਾਂ ਦੀਆਂ ਪੰਚਾਇਤਾਂ ਇਹਨੂੰ ਡਿਸਮਿਸ ਵੀ ਕਰਾਉਣ ਨੂੰ ਫਿਰਦੀਆਂ। ਇਹ ਮੇਰੀ ਜਾਨ ਆ ਜਿਹੜੀ ਮੈਂ ਰੋਕੀ ਬੈਠਾ।
ਮੈਂ ਤਾਂ ਜਿੱਦਾਂ ਦਾ ਇਹ ਲੱਗਿਆ, ਮੈਂ ਤੁਹਾਨੂੰ ਮਿਲਿਆ ਹੀ ਅੱਜ ਹੈ। ਮੈਨੂੰ ਤਾਂ ਉਹ ਮੁੰਡੇ ਨੇ ਫੋਨ ਕੀਤਾ ਪੁਰਾਣਾ ਇੱਥੇ ਤੁਹਾਡੇ ਕੋਲ ਤਹਿਸੀਲ ਦੇ ਵਿੱਚ, ਉਹਨੇ ਫੋਨ ਕੀਤਾ, ਕਹਿੰਦਾ ਪਟਵਾਰੀ ਸਾਹਿਬ ਨੇ ਕਿਹਾ ਵੀ ਇਹ ਸਰਪੰਚਾਂ ਨੂੰ ਸਾਰਿਆਂ ਨੂੰ ਜਿਹੜੇ ਆਪਣੇ ਮੇਰੇ ਪਿੰਡਾਂ ਵਾਲੇ ਸੱਦਿਆ।
ਹਾਂਜੀ ਹਾਂਜੀ ਹਾਂਜੀ। ਚਲੋ ਇਹਨਾਂ ਦਾ ਤਾਂ ਇਹ ਹੈ ਨਾ, ਜਿਵੇਂ ਪਟਵਾਰੀ ਨੇ ਕਹਿਤਾ, ਇਹਨਾਂ ਦੇ ਲਿਸਟਾਂ ਬਣਾ ਲਈਆਂ ਉਹਨੂੰ ਕਹਿੰਦਾ।
ਚਲੋ ਉਹਨੇ ਬੁਲਾ ਲਿਆ, ਉਹ ਤੇ ਗਿਲਾ ਵੀ ਨਹੀਂ।
ਹਾਂ,
ਮੈਂ ਮਾਫੀ ਚਾਹੂੰਗਾ, ਮੈਂ ਤਹਿਸੀਲਦਾਰ ਸਾਹਿਬ ਨਾਲ ਵੀ ਗੱਲ ਕਰਾਉਣਾ ਤੁਹਾਡੀ ਤੇ ਐਸਡੀਐਮ ਸਾਹਿਬ ਨਾਲ ਵੀ ਕਰਾਉਣਾ, ਠੀਕ ਹੈ।
ਹਾਂਜੀ ਹਾਂਜੀ।
ਤੇ ਗੱਲ ਕਰਕੇ ਇਹਦਾ ਕੋਈ ਹੱਲ ਕਰੋ, ਜਾਂ ਤਾਂ ਇਹਨੂੰ ਬੰਦਾ ਬਣਾਓ, ਤੇ ਨਹੀਂ ਪੰਜਾਬ ਪਹਿਲਾਂ ਮਰ ਗਿਆ, ਜੇ ਇਹੋ ਜਿਹੇ ਬੰਦੇ ਆਪਦਿਆਂ ਨੂੰ ਆਪਦੇ ਮਾਰੀ ਜਾਣਗੇ ਤਾਂ ਫਿਰ ਗੱਡੀ ਕਿਵੇਂ ਚੱਲੂਗੀ?
ਪਟਵਾਰੀ ਸਾਹਿਬ, ਇਹ ਕੰਮ ਕਰੋਗੇ ਹੁਣ ਤੁਸੀਂ? ਪੰਜਾਬ ਦੇ ਹਾਲਾਤ ਤਾਂ ਦੇਖ ਲਓ ਤੁਸੀਂ, ਪੰਜਾਬ ਤਾਂ ਡੁੱਬਿਆ ਪਿਆ, ਤੁਸੀਂ ਹਾਲਾਤ ਤਾਂ ਦੇਖ ਲਓ, ਤਰਸ ਤਾਂ ਕਰ ਲਓ ਕਿਸਾਨਾਂ ਦੇ ਉੱਤੇ।
Dialed is currently busy.
ਦੇਖ, ਮੈਨੂੰ ਮਜਬੂਰ ਨਾ ਕਰ ਮੇਰੇ ਖਿਆਲ ਪਟਵਾਰੀ ਸਾਹਿਬ, ਜੇ ਆਹੀ ਤੁਹਾਡੀਆਂ ਸ਼ਿਕਾਇਤਾਂ ਆਉਂਦੀਆਂ ਰਹੀਆਂ ਤੇ ਸਾਨੂੰ ਐਕਸ਼ਨ ਲੈਣਾ ਪਊ ਤੁਹਾਡੇ ਤੇ।
ਵੈਸਟ ਵੀ ਕਰੀ ਸੀਗੀ ਜੀ ਇਹਦੀ।
ਨਹੀਂ ਜੀ, ਤੁਸੀਂ ਗਲਤ, ਨਾ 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 ਨਾ, ਬਿਲਕੁਲ ਗਲਤ ਹੈ।
Call is speaking to someone else. You can wait or call again later.
ਆ ਦੇਖੋ, ਤੁਸੀਂ ਕਿਹਾ ਜੱਗਰ Singh ਸਾਨੂੰ ਇਹਨਾਂ ਦੇ ਹੈਗੇ 35 ਕਿੱਲੇ, ਤੁਸੀਂ ਕਿਹਾ ਸਾਰੇ ਦੇ ਸਾਰੇ ਖਰਾਬ ਹੋ ਗਏ। ਮੈਂ ਮੌਕਾ ਵੇਖ ਕੇ ਆਇਆ, ਮੈਂ ਮੌਕਾ ਵੇਖ ਕੇ ਆਇਆ।
ਤੁਸੀਂ ਆਪ ਗਏ ਸੀ?
ਹੁਣ ਤੁਸੀਂ ਐਂ ਦੇਖੋ ਨਾ, ਗਰਦੌਰੀ ਦੇ ਆਰਡਰ ਅਜੇ ਆਏ ਨਹੀਂ ਸਰਕਾਰ ਦੇ, ਸਰਕਾਰ ਕਹਿੰਦੀ ਵੀ ਕਿਸੇ ਦਾ।
ਹਾਂ, ਤੁਸੀਂ ਇੱਥੇ ਦਫ਼ਤਰ 'ਚ ਬੈਠੇ ਲਿਸਟਾਂ ਬਣਾਈ ਜਾਂਦੇ ਹੋ, ਉੱਥੇ ਚੱਲੋ ਪੈਂਟਾਂ ਜਾ ਕੇ ਚੜ੍ਹ ਕੇ ਪੈਂਟਾਂ ਪਾ ਕੇ ਬੈਠੇ ਹੋ, ਲਾਓ ਇਹਨਾਂ ਨੂੰ, ਉੱਥੇ ਜਾ ਕੇ ਵੇਖੋ ਵਾਹਣਾ ਕਿਹਦੇ ਕਿਹਦੇ ਕਿੰਨੇ ਕਿੰਨੇ ਆ, ਪਾਣੀ 'ਚ ਵੜੋ, ਦਫ਼ਤਰ 'ਚ ਬੈਠੇ ਲਿਸਟਾਂ ਬਣਾਈ ਜਾਂਦੇ ਹੋ।
ਤਹਿਸੀਲਦਾਰ ਸਾਹਿਬ ਦਾ ਵੇਟਿੰਗ ਹੈ ਨੰਬਰ, ਮੈਂ ਕਰੂੰਗਾ ਗੱਲ।
ਨਹੀਂ, ਕੋਈ ਗੱਲ ਨਹੀਂ ਜੀ ਸਰਪੰਚ ਸਾਹਿਬ, ਮੈਂ ਕਰ ਲੂੰਗਾ ਜਿਹੜਾ।
ਨਹੀਂ, ਮੇਰਾ ਤਾਂ ਮਨ ਦੁਖੀ ਹੋ ਗਿਆ ਜੀ।
ਹੈਲੋ।
ਤਹਿਸੀਲਦਾਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਰਾੜ ਸਾਹਿਬ, ਕੀ ਹਾਲ ਹੈ ਜੀ?
ਵਧੀਆ ਜੀ ਵਧੀਆ। ਸਰ, ਬਿਜ਼ੀ ਤਾਂ ਨਹੀਂ ਹੋ?
ਨਹੀਂ ਨਹੀਂ ਜੀ, ਹੁਕਮ ਕਰੋ, ਕੋਈ ਗੱਲ ਨਹੀਂ।
ਮੈਂ ਨਾ ਸਾਰਾ ਜਿਹੜੇ ਪਟਵਾਰੀ ਸਾਹਿਬ
ਤਾਂ ਇਹਨਾਂ ਦਿਨਾਂ ਦੇ ਵਿੱਚ ਥੋੜਾ ਜਿਹਾ ਬਿਜ਼ੀ ਹੁੰਦੇ ਆ।
ਹਾਂ, ਮੈਂ ਉਹੀ ਕਿਹਾ, ਜਿਹੜੇ ਪਟਵਾਰੀ ਸਾਹਿਬ ਨਵੇਂ ਲੱਗੇ ਆ ਨਾ, ਮੈਂ ਤਾਂ ਮਿਲਿਆ ਹੀ ਅੱਜ ਆ, ਮੈਨੂੰ ਸੁਨੇਹਾ ਗਿਆ ਸੀ ਇਹਨਾਂ ਦੇ ਨਾਲੋਂ ਮੁੰਡੇ ਦਾ।
ਅੱਛਾ ਜੀ।
ਤੇ ਮੈਂ ਕਾਨੂੰਗੋ ਸਾਹਿਬ ਨੂੰ ਵੀ ਬੁਲਾ ਲਿਆ।
ਅੱਛਾ ਜੀ।
ਮਾਨ ਸਾਹਿਬ ਨੂੰ।
ਠੀਕ ਹੈ।
ਤੇ ਇਹ ਪਟਵਾਰੀ ਸਾਹਿਬ ਜਿਹੜੇ ਤੁਹਾਡੇ ਹੈਗੇ ਨਾ, ਕੀ ਨਾਮ ਦੱਸਿਆ ਕਾਕੇ ਤੇਰਾ?
ਗੌਰਵ ਕੁਮਾਰ।
ਗੌਰਵ ਕੁਮਾਰ ਪਟਵਾਰੀ ਲੱਗਿਆ ਜੀ।
ਗੌਰਵ ਕੁਮਾਰ ਹੈਗਾ ਜੀ?
ਹਾਂ, ਸਾਡੇ ਵਾਲੇ ਪਿੰਡਾਂ 'ਚ ਇਹਦੇ ਕੋਲ ਮੈਂ 4 ਕੇ 5 ਪਿੰਡ ਦਿੱਤੇ ਇਹਨੂੰ ਜੀ।
ਅੱਛਾ ਜੀ।
ਇਹ ਸਰ ਸੈਟਿੰਗਾਂ ਕਰੀ ਜਾਂਦਾ, ਪੰਜਾਬ ਅੱਧੋਂ ਵੱਧ ਡੁੱਬਿਆ ਪਿਆ, ਤੁਹਾਨੂੰ ਵੀ ਪਤਾ ਹੈ।
ਬਿਲਕੁਲ ਜੀ, ਹੁਣ ਮੈਂ ਤਾਂ ਅੱਗੇ ਤੁਹਾਨੂੰ ਫੋਨ ਕਰਨ ਤੋਂ ਪਹਿਲਾਂ ਕਿਹਾ ਵੀ ਅਸੀਂ ਬਿਜ਼ੀ ਹੁੰਦੇ ਆ ਜੀ ਹੁਣ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਸਾਰੇ ਪਾਸੇ ਤਾਂ ਜਿਹੜਾ ਹੈਗਾ ਹੜਕੰਪ ਮੱਚਿਆ ਪਿਆ ਜੀ।
ਹਾਂ, ਤੇ ਇਹ ਦੇਖ ਲਓ ਜੀ, ਇਹ ਬੰਦਾ ਤੁਹਾਡਾ ਨਾ ਵੇਖੋ, ਅੱਜ ਇਸ ਤੋਂ ਪਹਿਲਾਂ ਜਿਹੜੇ ਉਹ 4-5 ਪਟਵਾਰੀ ਬਦਲ ਗਏ ਜੀ, ਠੀਕ ਹੈ। ਤੁਹਾਡੇ ਨਾਲ ਵੀ ਅਕਸਰ ਮੁਲਾਕਾਤ ਹੁੰਦੀ ਹੈ ਨਾ ਜੀ?
ਬਿਲਕੁਲ ਜੀ।
ਕੋਈ ਪਟਵਾਰੀ ਮਾੜਾ ਨਹੀਂ ਸੀ। ਆ ਜਿਹੜੇ 1-2% ਇਹੋ ਜਿਹੇ ਬੰਦੇ ਨਾ ਤੁਹਾਡੇ ਸਾਰੇ ਮਹਿਕਮੇ ਨੂੰ ਬਦਨਾਮ ਕਰਦੇ ਆ ਇਹ ਜਿਹੜੇ ਆ।
ਗੱਲ ਕੀ ਹੋ ਗਈ ਬਰਾੜ ਸਾਹਿਬ, ਗੱਲ ਦੱਸੋਗੇ ਮੈਨੂੰ?
ਇਹ ਜੀ ਇੱਕ ਤਾਂ ਸਾਡੇ ਮੈਂਬਰ ਸਾਹਿਬ ਨੂੰ ਸੱਦੀ ਬੈਠਾ ਹੈ ਦੂਜੇ ਪਿੰਡ ਵਾਲੇ ਨੂੰ।
ਅੱਛਾ ਜੀ।
ਤੇ ਮੈਨੂੰ ਬੁਲਾਇਆ, ਉਹ ਮੁੰਡੇ ਨੇ ਫੋਨ ਕੀਤਾ ਜਿਹੜਾ ਨਾਲ ਕੰਮ ਕਰਦਾ ਇੱਥੇ ਦਫ਼ਤਰ 'ਚ।
ਠੀਕ ਹੈ।
ਇਹ ਕਹਿੰਦਾ ਵੀ ਉਹ ਬੰਦੇ ਉਹਨਾਂ ਦਾ ਕਹਿੰਦਾ ਡਾਟਾ ਇਕੱਠਾ ਕਰ ਲਓ ਜ਼ਮੀਨਾਂ ਦਾ, ਜਿਹੜੇ ਬੰਦਿਆਂ ਦੀ ਫਸਲ ਮਰੀ ਨਹੀਂ ਪਰ ਆਪਾਂ ਪਾ ਦਿਆਂਗੇ ਤੇ ਆਪਾਂ ਕਰ ਲਾਂਗੇ ਵੰਡ ਚੁੰਡ।
ਜਾਲੀ ਪਾ ਦਿਆਂਗੇ।
ਆ ਕਾਨੂੰਗੋ ਸਾਹਿਬ ਨਾਲ ਗੱਲ ਕਰ ਲਓ ਜੀ, ਮੈਂ ਇਹਨਾਂ ਨੂੰ ਦੱਸਤਾ ਕਾਨੂੰਗੋ ਸਾਹਿਬ ਨੂੰ, ਇੱਕ ਮਿੰਟ ਗੱਲ ਕਰ ਲਓ ਇਹਨਾਂ ਨਾਲ, ਮੈਂ ਫੋਨ ਰਿਕਾਰਡਿੰਗ ਤੇ ਹੈ ਜੀ, ਗੁੱਸਾ ਨਾ ਕਰਿਓ।
ਹਾਂਜੀ ਹਾਂਜੀ।
ਮੈਂ ਇਮਾਨਦਾਰੀ ਨਾਲ ਆਪਦੇ ਪਿੰਡ ਦਾ ਕੰਮ ਕਰਦਾ ਤੇ ਆ ਕਾਨੂੰਗੋ ਸਾਹਿਬ ਦੇ ਧਿਆਨ ਚ ਲਿਆਤੀ ਹੈ ਤੇ ਮੈਂ
ਪਤਾ ਕੀ ਗੱਲ ਹੈ ਜੀ ਬਰਾੜ ਸਾਹਿਬ, ਇਹ ਨਾ 1-2% ਜਿਹੜੇ ਭ੍ਰਿਸ਼ਟ ਬੰਦੇ ਆ, ਇਹ ਸਾਰੇ ਪੂਰੇ ਮਹਿਕਮੇ ਨੂੰ ਬਦਨਾਮ ਕਰਦੇ ਆ।
ਬਸ ਮੈਂ ਐਸਡੀਐਮ ਸਾਹਿਬ ਨੂੰ ਵੀ ਕਾਲ ਕਰੂੰਗਾ ਜੀ, ਤੁਸੀਂ ਡੀਸੀ ਸਾਹਿਬ ਦੇ ਧਿਆਨ 'ਚ ਤੁਸੀਂ ਲਿਆਓ ਜਾਂ ਤਾਂ ਇਹਨਾਂ ਦੀ ਬਦਲੀ ਕਰਵਾ ਦਿਓ।
ਬਹੁਤ ਬਹੁਤ ਵਧੀਆ, ਬਹੁਤ ਵਧੀਆ ਕੰਮ ਕਰ ਰਹੇ ਹੋ, ਬਹੁਤ ਵਧੀਆ ਹੋ ਗਿਆ ਤੁਸੀਂ ਮੈਨੂੰ ਮੇਰੇ ਧਿਆਨ 'ਚ ਲਿਆਤਾ ਤੇ ਮੈਂ ਹੁਣੇ ਹੀ ਐਸਡੀਐਮ ਸਾਹਿਬ ਨਾਲ, ਡੀਸੀ ਸਾਹਿਬ ਨਾਲ ਗੱਲ ਕਰਕੇ ਇਹਦੇ ਤੇ ਜੋ ਵੀ ਬਣਦੀ ਕਾਰਵਾਈ ਇਮੀਡੀਏਟਲੀ ਕਰਵਾਉਣਾ ਜੀ।
ਆ ਕਾਨੂੰਗੋ ਸਾਹਿਬ ਨਾਲ ਇੱਕ ਮਿੰਟ ਗੱਲ ਕਰ ਲਿਓ ਜੀ।
ਹਾਂਜੀ।
ਕਰੋ ਸਰ।
ਹਾਂਜੀ ਤਹਿਸੀਲਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਗੱਲ ਹੋਈ ਹੈ ਜੀ ਇਹ?
ਸਰ, ਮੈਂ ਇਹਨਾਂ ਦੀ ਸਰਪੰਚ ਸਾਹਿਬ ਦੀ ਕਾਲ ਗਈ ਸੀ, ਮੈਨੂੰ ਕਹਿੰਦੇ ਸੀ ਵੀ ਇਹ ਗਲਤ ਕੰਮ ਕਰ ਰਹੇ, ਜਿਵੇਂ ਕਿਸੇ ਦੀ ਪੈਲੀ ਹੈ ਜੀ, ਜਿਵੇਂ ਕਿਸੇ ਕੋਲ 10 ਕਿੱਲੇ ਆ ਜਾਂ ਤੇ ਉਹਦੇ ਚੋਂ ਜਿਵੇਂ ਦੋ ਜਾਂ ਕਿਸੇ ਦਾ ਕਿੱਲਾ ਜਾਂ 2 ਕਿੱਲੇ ਜੇ ਪਾਣੀ ਦੀ ਮਾਰ ਹੇਠ ਆਇਆ ਜੀ,
ਹਾਂ। ਹਾਂ।
ਉਹਦਾ ਇਹ 10 ਕਿੱਲੇ ਦੇ 10 ਕਿੱਲੇ ਪੂਰੇ ਲਿਖਦੇ ਆ ਜੀ।
ਅੱਛਾ।
ਫਿਰ ਉਸ
ਪੂਰੀ ਦੀ ਪੂਰੀ ਉਹਦੀ ਜਿੰਨੀ ਜ਼ਮੀਨ ਆਉਂਦੀ ਹੈ, ਸਾਰੀ ਦੀ ਸਾਰੀ ਪਾਈ ਜਾਂਦੀ ਹੈ।
ਸਾਰੀ ਦੀ ਸਾਰੀ ਪਾਈ ਜਾਂਦੀ ਹੈ ਜੀ। ਫਿਰ ਇਹ ਉਸ ਕਿਸਾਨ ਦੇ ਨਾਲ ਇਹ
ਕਾਨੂੰਗੋ ਸਾਹਿਬ, ਸਰਾਸਰ ਗਲਤ ਹੈ ਜੀ ਇਹ ਤਾਂ।
ਬਿਲਕੁਲ ਜੀ, ਮੈਂ ਨੋਟਿਸ ਲਿਆਂਦਾ ਜੀ, ਮੈਂ ਇਹਨੂੰ ਲਿਆ ਜੀ, ਮੈਂ ਕਰਦਾ ਗੱਲ ਇਹਨਾਂ ਨਾਲ। ਤੇ ਦੂਜੀ ਬੇਨਤੀ ਇਹ ਹੈ ਜੀ,
ਗੱਲ ਤੇ ਮੈਂ ਵੀ ਡੀਸੀ ਸਾਹਿਬ ਨਾਲ ਤੇ ਐਸਡੀਐਮ ਸਾਹਿਬ ਨਾਲ ਗੱਲ ਕਰਦਾ।
ਦੂਜੀ ਬੇਨਤੀ ਇਹ ਸੀਗੀ ਜੀ ਵੀ ਜੇ ਕਿਸੇ ਕੋਲੇ ਕੋਈ ਛੋਟਾ ਕਿਸਾਨ ਆ ਜਾਂ 1-2 ਕਿੱਲੇ ਵਾਲਾ ਜੀ, ਜਿਵੇਂ ਜਾਂ ਕੋਈ 2 ਕਿੱਲੇ ਵਾਲਾ ਜਾਂ 1.5 ਕਿੱਲੇ ਵਾਲਾ ਜੀ, ਉਹਨੂੰ ਤਾਂ ਇਹ ਕਾਗਜ਼ਾਂ 'ਚ ਹੀ ਰੋਲ ਦਿੰਦੇ ਆ ਜੀ, ਉਹਦੀ ਤਾਂ ਗੱਲ ਹੀ ਨਹੀਂ ਸੁਣਦੇ ਜੀ ਇਹ।
ਹਾਂਜੀ ਹਾਂਜੀ। ਨਹੀਂ ਨਹੀਂ ਕਾਨੂੰਗੋ ਸਾਹਿਬ, ਇਹਦੇ ਤੇ ਬਣਦੀ ਕਾਰਵਾਈ ਕਰਵਾਓ। ਨੰਬਰ 2 ਤੇ ਕੋਈ ਵੀ ਜਾਲੀ ਕੇਸ ਪੈਣਾ ਨਹੀਂ ਚਾਹੀਦਾ ਮੇਰੇ ਏਰੀਏ ਦੇ ਵਿੱਚ।
ਨਹੀਂ ਨਹੀਂ ਤਹਿਸੀਲ ਸਾਹਿਬ, ਕੋਈ ਸ਼ਿਕਾਇਤ ਨਹੀਂ ਆਉਂਦੀ ਜੀ।
ਹਾਂ, ਮੇਰੇ ਏਰੀਏ ਦੀ। ਅੱਛਾ, ਜਿਹੜੀ ਗੱਲ ਹੈ, ਜਿਹਦਾ ਜਿੰਨਾ ਬਣਦਾ ਓਨਾ ਪਾਓ। ਬਾਕੀ ਜਿਹੜੀ ਰਿਪੋਰਟ ਆ ਉਹ ਤੁਸੀਂ ਮੇਰੇ ਕੋਲੇ ਪਹਿਲਾਂ ਲੈ ਕੇ ਆਉਣੀ ਆ, ਮੈਂ ਪਹਿਲਾਂ ਉਹਨੂੰ ਫਿਜ਼ੀਕਲ ਵੈਰੀਫਾਈ ਕਰੂੰਗਾ ਉਹਨੂੰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਬਸ ਠੀਕ ਹੈ, ਠੀਕ ਹੈ ਜੀ, ਓਕੇ ਸਰ.
ਹਾਂ ਹਾਂ, ਤੇ ਇਹਦੇ ਤੇ ਮੈਂ ਬਣਦੀ ਕਾਰਵਾਈ ਕਰਵਾਉਣਾ।
Okay sir, thank you ਜੀ।
ਬਰਾੜ ਸਾਹਿਬ ਨਾਲ ਕਰਾ ਦਿਓ ਗੱਲ ਮੇਰੀ।
ਲਓ ਜੀ, ਲਓ ਸਰਪੰਚ ਸਾਹਿਬ।
ਹਾਂਜੀ ਤਹਿਸੀਲਦਾਰ ਸਾਹਿਬ।
ਬਰਾੜ ਸਾਹਿਬ, ਕੋਈ ਗੱਲ ਨਹੀਂ, ਮੈਂ ਕਾਨੂੰਗੋ ਸਾਹਿਬ ਦੀ ਲਾ ਦੀ ਡਿਊਟੀ। ਇਹਦੀ ਜਿਹੜੀ ਰਿਪੋਰਟ ਆਊਗੀ ਪਹਿਲਾਂ ਮੇਰੇ ਕੋਲੇ ਆਊਗੀ, ਮੈਂ ਇਹਨੂੰ ਫਿਜ਼ੀਕਲੀ ਵੈਰੀਫਾਈ ਕਰਕੇ ਫੇਰ ਘਰ ਰਿਪੋਰਟ ਭੇਜਾਂਗੇ।
ਦੇਖੋ ਜੀ, ਅਸੀਂ ਇਹਨਾਂ ਦੇ ਦੁਸ਼ਮਣ ਨਹੀਂ ਹੈ, ਇਹ ਵੀ ਬੱਚਿਆਂ ਵਾਲੇ ਹੋਣਗੇ, ਠੀਕ ਹੈ। 19 21 ਹਰ ਇੱਕ ਥਾਂ ਤੇ ਹਰੇਕ ਮਹਿਕਮੇ ਚੱਲਦੀ ਹੈ, ਹਨਾ ਸਰ?
ਨਹੀਂ ਜੀ, ਨਹੀਂ ਨਹੀਂ, ਆਪਾਂ ਇਸ ਸਰਕਾਰ ਦੇ ਵਿੱਚ 19 21 ਵੀ ਨਹੀਂ ਚੱਲਣ ਦੇਣੀ ਜੀ। 19 21 ਕਿਉਂ ਚੱਲੂਗੀ?
ਬਸ ਬਹੁਤ ਮਿਹਰਬਾਨੀ ਹੈ, ਪਰ ਆ ਜਿੱਥੇ ਪੰਜਾਬ ਡੁੱਬਿਆ ਪਿਆ ਨਾ ਜੀ, ਇਸ ਥਾਂ ਤੇ ਬਸ ਇਹਨਾਂ ਧਿਆਨ ਰੱਖਿਓ, ਠੀਕ ਹੈ ਸਰ?
ਹਾਂ ਹਾਂ ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਇਹਦੇ ਤੇ ਬਣਦੀ ਕਾਰਵਾਈ ਕਰਵਾਉਂਗਾ ਤੇ ਤੁਸੀਂ ਜਿਹੜਾ ਹੈਗਾ ਕਾਨੂੰਗੋ ਸਾਹਿਬ ਨੂੰ ਕਹਿ ਦਿਓ ਰਿਪੋਰਟ ਪਹਿਲਾਂ ਮੈਨੂੰ ਪੇਸ਼ ਕਰਨਗੇ, ਮੈਂ ਵੀ ਕਹਿ ਦਿੰਦਾ ਇਹਨਾਂ ਨੂੰ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਰ।
ਓਕੇ ਜੀ, ਓਕੇ ਜੀ ਸਰ।
ਕਾਨੂੰਗੋ ਸਾਹਿਬ, ਮੈਂ ਐਸਡੀਐਮ ਸਾਹਿਬ ਦੇ ਵੀ ਧਿਆਨ ਚ ਲਿਆਉਣ
ਹਾਂਜੀ ਹਾਂਜੀ,
ਛੱਡੋ ਜੀ ਸਰਪੰਚ ਸਾਹਿਬ, ਨਿਬੇੜੋ
ਲੱਗਿਆ।
ਚਲੋ ਕੋਈ ਗੱਲ ਨਹੀਂ ਜੀ।
ਜੀ।
ਛੱਡਾਂ ਕੀ ਯਾਰ,
ਨਹੀਂ
ਛੋਟੇ ਛੋਟੇ ਬੱਚੇ ਆ ਜੀ ਦੋ।
ਤੁਸੀਂ ਕਾਨੂੰਗੋ ਸਾਹਿਬ ਤੁਸੀਂ ਦੱਸੋ, ਛੱਡਣ ਵਾਲੀਆਂ ਗੱਲਾਂ ਇਹ?
ਨਹੀਂ, ਛੱਡਣ ਵਾਲੀਆਂ ਤਾਂ ਨਹੀਂ। ਪਤਾ ਗੱਲ ਕੀ ਹੈ ਪਟਵਾਰੀ ਸਾਹਿਬ, ਮੇਰੀ ਸੁਣੋ ਗੱਲ। ਆਹ ਤੁਸੀਂ ਬਹੁਤ ਗਲਤ ਕੰਮ ਕੀਤਾ। ਆਹ ਦੇਖੋ, ਕਿਸੇ ਦੇ 12 ਕਿੱਲੇ ਲਿਖੀ ਬੈਠੇ ਹੋ, ਇਹਦੇ 'ਚ ਇਹ ਨਹੀਂ ਵੀ 12 ਕਿੱਲੇ ਦੀ ਤੁਸੀਂ ਉੱਥੇ ਕੀਤੀ ਨਾ ਇਨਕੁਆਰੀ, ਤੁਸੀਂ ਗਏ ਹੋ ਉੱਥੇ
ਹਾਂਜੀ ਸਰ, ਵੀ ਉੱਥੇ ਚਲੋ ਦੁਬਾਰਾ ਵਿਜ਼ਿਟ ਕਰਕੇ
ਹਾਲੇ
ਖੇਤ ਨਹੀਂ।
ਦੁਬਾਰਾ ਲਿਸਟਾਂ
ਤੱਕ ਹਾਲੇ
ਇੱਕ ਮਿੰਟ,
ਬਣਾ ਦਾਂਗੇ।
ਗਰਦੌਰੀਆਂ ਵੀ ਨਹੀਂ
ਹਾਲੇ ਗਰਦੌਰੀਆਂ ਹੋਣ ਨਹੀਂ ਲੱਗੀਆਂ। ਤੁਸੀਂ ਇਹਦਾ ਐਂ ਕਰੋ ਵੀ ਆਹ ਮੱਘਰ ਸਿੰਘ ਜਗਰ ਸਿੰਘ son of Bhura Singh son of Baldev Singh, ਇਹਦੇ 15 ਕਿੱਲੇ।
ਮੈਂ ਦੁਬਾਰਾ ਕਰ ਲੂੰਗਾ ਜੀ, ਸਾਰਾ ਕੰਮ ਦੁਬਾਰਾ ਕਰ ਲੂੰਗਾ ਜੀ।
ਤੁਸੀਂ ਮੈਨੂੰ ਇੱਕ ਦੱਸੋ ਵੀ ਜਿਹਦੇ ਤੁਸੀਂ ਇਹ 35 ਕਿੱਲੇ ਲਿਖੇ ਹੈ, 35 ਕਿੱਲਿਆਂ 'ਚੋਂ ਇਹਦੇ ਕਿੱਲੇ ਤਾਂ ਹੋਏ ਆ 5 ਡੁੱਬੇ ਹੈ, ਅਤੇ ਤੁਸੀਂ ਇਹਦੇ 35 ਦੇ 35 ਲਿਖਤੇ, ਜਿਹੜਾ 1-2 ਕਿੱਲੇ ਵਾਲਾ ਉਹ ਕਿੱਧਰ ਜਾਊ? ਫਿਰ ਤੁਸੀਂ ਇਹਨੂੰ ਮੌਕਾ ਨਹੀਂ ਵੇਖਿਆ ਜਾ ਕੇ? ਮੈਂ ਮੌਕਾ ਵੇਖ ਕੇ ਆਇਆ, ਤੁਸੀਂ ਇੱਥੇ ਚੋਰੀ ਫੜੀ ਗਈ ਤੁਹਾਡੀ।
ਮੈਂ ਨਕਸ਼ਾ ਲੈ ਜੂੰਗਾ ਜੀ ਤੇ ਨਾਲ ਵਿੱਕੀ ਨੂੰ ਲੈ
ਨਾ ਹੁਣ
ਤੁਸੀਂ ਕਦੇ
ਜੂੰਗਾ।
ਤਾਂ ਕੁਛ ਚੱਕੀ ਫਿਰੋ, ਹੁਣ ਮਿੱਠੀਆਂ ਮਾਰਨਾ ਤੇ ਪਟਵਾਰੀ ਸਾਹਿਬ ਇਹ ਨਹੀਂ ਚੀਜ਼ਾਂ ਚੱਲਣੀਆਂ, ਸਾਡੇ ਪਿੰਡਾਂ 'ਚ ਨਹੀਂ ਚੱਲਣੀਆਂ, ਹੋਰ ਕਿਤੇ ਜਾ ਕੇ ਕਰ ਲਓ।
ਨਹੀਂ ਨਹੀਂ, ਅੱਜ ਨਹੀਂ, ਇਹ ਦਰਅਸਲ ਬਿਲਕੁਲ ਗਲਤ ਗੱਲ ਤੁਹਾਡੀ।
ਹੈਲੋ ਕਾਨੂੰਗੋ ਸਾਹਿਬ ਇੱਕ ਹੈਲੋ ਐਸਡੀਐਮ ਸਾਹਿਬ, ਸਤਿ ਸ਼੍ਰੀ ਅਕਾਲ ਸਰ, ਸਰਪੰਚ ਬੋਲਦਾ ਬਰਾੜ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਸਰਪੰਚ ਸਾਹਿਬ।
ਸਰ ਟਾਈਮ ਹੈਗਾ 2 ਮਿੰਟ ਜੀ?
ਹਾਂਜੀ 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 ਸਰ, ਫਰਮਾਈਏ
ਸਰ ਮੈਂ ਤਹਿਸੀਲਦਾਰ ਸਾਹਿਬ ਦੇ ਧਿਆਨ 'ਚ ਵੀ ਲਿਆਂਦੀ ਹੈ, ਕਾਨੂੰਗੋ ਸਾਹਿਬ ਵੀ ਮੇਰੇ ਕੋਲੇ ਬੈਠੇ ਆ, ਤੇ ਆਹ ਤੁਹਾਡੇ ਪਟਵਾਰੀ ਨਾ ਥੋੜ੍ਹਾ ਟਾਈਮ ਪਹਿਲਾਂ ਸਾਡੇ ਲੱਗਿਆ ਸਾਡੇ ਹਲਕੇ ਦੇ ਵਿੱਚ, ਗੌਰਵ ਕੁਮਾਰ,
ਜੀ।
ਹਾਂਜੀ ਹਾਂਜੀ।
ਗੌਰਵ ਕੁਮਾਰ ਪਟਵਾਰੀ ਲੱਗੇ ਆ ਜੀ।
ਜੀ ਜੀ ਜੀ।
ਤੇ ਐਸਡੀਐਮ ਸਾਹਿਬ ਪੰਜਾਬ ਡੁੱਬੀ ਜਾਂਦਾ, ਇਹ ਬੰਦਾ ਸੈਟਿੰਗਾਂ ਕਰੀ ਜਾਂਦਾ ਜੀ ਸਰਪੰਚਾਂ ਨੂੰ, ਮੈਂਬਰਾਂ ਨੂੰ ਤੇ ਵੱਡੇ ਜਿਹੜੇ ਜ਼ਿਮੀਂਦਾਰ ਨਾ ਵੱਧ ਜ਼ਮੀਨਾਂ ਵਾਲੇ।
ਅੱਛਾ ਜੀ।
ਹਾਲੇ ਸਰਕਾਰ ਦੇ ਗਰਦੌਰੀਆਂ ਦੇ ਆਰਡਰ ਨਹੀਂ, ਤੇ ਇਹ ਬੰਦਾ ਸੈਟਿੰਗਾਂ ਕਰੀ ਜਾਂਦਾ ਵੀ ਮੈਂ ਤੁਹਾਡੀ ਫਸਲ ਮਰੀ ਨਾ ਮਰੀ, ਮੈਂ ਸਾਰਾ ਸਾਰਾ ਜਿਵੇਂ ਹੋਇਆ ਪਾਉਣ ਦੀ ਕੋਸ਼ਿਸ਼ ਕਰੂੰਗਾ।
ਛੱਡੋ ਸਰ, ਮੈਂ ਦੁਬਾਰੇ ਕਰ ਲੂੰਗਾ ਜੀ।
ਅੱਛਾ ਜੀ।
ਯਾਰ ਦੁਬਾਰੇ ਆਹ ਦੇਖੋ ਹੁਣ ਵਿੱਚ ਰੌਲਾ ਪਾਉਂਦਾ ਜੀ ਇਹ।
ਇਹ ਦੁਬਾਰੇ ਲਿਸਟ ਬਣਾ ਲਾਂਗੇ ਜੀ, ਛੱਡੋ ਜੀ।
ਹਾਂਜੀ ਹਾਂਜੀ ਹਾਂਜੀ, ਨਹੀਂ ਇਹ ਹੁੰਦੇ ਆ ਜੀ ਮਹਿਕਮੇ ਦੇ ਵਿੱਚ ਨਾ ਸਾਡੇ ਇੱਕ ਦੋ ਬੰਦੇ ਇੱਦਾਂ ਦੇ।
ਜਿਹੜੇ ਸਾਰੇ ਮਹਿਕਮੇ ਨੂੰ ਬਦਨਾਮ ਕਰ ਦਿੰਦੇ ਆ।
ਬਿਲਕੁਲ ਬਿਲਕੁਲ ਸਰ।
ਜੀ ਜੀ।
ਆ ਉਹੀ ਗੱਲ ਹੈ ਨਾ, ਇਹ 1-2% ਲੋਕ ਜਿਹੜੇ ਇਹ ਕਲੰਕ ਹੈ ਹਰੇਕ ਮਹਿਕਮੇ ਤੇ।
ਜੀ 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 ਬਿਲਕੁਲ।
ਤੇ ਇਹਨਾਂ ਦਾ ਸਰ ਮੈਂ ਬੇਨਤੀ ਤੁਹਾਨੂੰ ਇਹ ਕਰਨ ਵਾਸਤੇ ਫੋਨ ਲਾਇਆ, ਕਾਨੂੰਗੋ ਸਾਹਿਬ ਦੇ ਧਿਆਨ ਚ ਲਿਆਤੀ ਹੈ, ਤਹਿਸੀਲਦਾਰ ਸਾਹਿਬ ਦੇ ਧਿਆਨ ਚ ਲਿਆਤੀ ਹੈ, ਇਹਨੂੰ ਵੀ ਕਹਿਦਾ ਵੀ ਕਾਕਾ ਸਾਡੇ ਪਿੰਡਾਂ 'ਚ ਇਹ ਕੰਮ ਨਹੀਂ ਚੱਲਣੇਗੇ। ਕਿਤੇ ਵੀ ਦੁਨੀਆ ਡੁੱਬਦੀ ਹੈ ਨਾ, ਮਰਦੀ ਹੈ, ਕੋਈ ਆਫਤ ਆਉਂਦੀ ਹੈ ਤੇ ਪੰਜਾਬ ਭੱਜਦਾ ਉਧਰ ਨੂੰ।
ਜੀ ਜੀ।
ਤੇ ਇੱਥੇ ਜੇ ਪੰਜਾਬ ਡੁੱਬ ਰਿਹਾ, ਕੋਈ ਨਹੀਂ ਕਿਤੋਂ ਚੱਲ ਕੇ ਆਇਆ, ਤੇ ਇੱਥੇ ਪੰਜਾਬ ਦੀ ਪੰਜਾਬ ਮਦਦ ਕਰ ਰਿਹਾ।
ਕਰੋ ਜੀ ਗੱਲ ਤੁਸੀਂ ਇਹਨਾਂ ਨਾਲ।
ਇਹ ਜੀ ਇਹ ਜਿਹੜੇ ਸਾਡੇ ਮਹਿਕਮੇ ਦੇ ਵਿੱਚ ਲੋਕ ਨੇ, 1-2% ਇਦਾਂ ਦੇ ਖਰਾਬ ਕਰਨ ਵਾਲੇ ਨੇ, ਜਿੱਦਾਂ ਦਾ ਹੁਣ ਮਾਹੌਲ ਚੱਲੀ ਜਾਂਦਾ ਹੈ, ਇਹਨਾਂ ਨੂੰ ਸਮਝਣਾ ਚਾਹੀਦਾ ਜੀ।
ਨਹੀਂ ਦੇਖੋ ਜੀ, ਇਹ ਉਹੀ ਮੈਂ ਕਹਿ ਰਿਹਾ ਵੀ ਕੀ ਗੌਰਵ ਕੁਮਾਰ ਨੂੰ ਇਹ ਨਹੀਂ ਲੱਗਦਾ ਮੈਂ ਪੰਜਾਬੀ ਹਾਂ ਜੀ?
ਬਿਲਕੁਲ ਜੀ ਬਿਲਕੁਲ, ਸਾਰੇ ਪੰਜਾਬੀ ਇਹਨਾਂ ਨੂੰ ਸਮਝਣਾ ਚਾਹੀਦਾ। ਤੁਹਾਡਾ ਦੇਖੋ ਜੀ ਕਿੰਨਾ ਵੱਡਾ ਧੰਨਵਾਦ ਹੈ ਸਰਪੰਚ ਸਾਹਿਬ, ਤੁਸੀਂ ਇਹ ਹੀਲਾ ਚੁੱਕਿਆ ਇੱਥੋਂ ਦੀ, ਤੁਸੀਂ ਇਹ ਗੱਲ ਸਾਨੂੰ ਜਿਹੜੀ ਮੈਨੂੰ ਖੁਸ਼ੀ ਹੋਈ ਇਸ ਗੱਲ ਦੀ ਵੀ ਤੁਸੀਂ ਮੈਨੂੰ ਕਾਲ ਕੀਤੀ।
ਮੈਂ ਤਾਂ ਜ਼ਿੰਮੇਵਾਰ ਹਾਂ ਜੀ, ਇਸੇ ਕਰਕੇ ਮੈਂ ਤਾਂ ਸੋਚਿਆ ਕਿ ਦੇਖੋ ਆ ਚੀਜ਼ਾਂ ਬੁਲਾਇਆ ਹੈ, ਹਾਲਾਂਕਿ ਮੈਨੂੰ ਜਿਹੜਾ ਮੁੰਡਾ ਪੁਰਾਣਾ ਕੰਮ ਕਰਦਾ ਨਾ ਇੱਥੇ ਤਹਿਸੀਲ ਦੇ ਵਿੱਚ ਸਾਰੇ ਪਟਵਾਰੀਆਂ ਨਾਲ, ਤੇ ਉਹ ਮੁੰਡੇ ਨੇ ਮੈਨੂੰ ਫੋਨ ਕੀਤਾ, ਕਹਿੰਦਾ ਜੀ ਤੁਸੀਂ ਪਟਵਾਰੀ ਸਾਹਿਬ ਨੇ ਸੱਦਿਆ ਗੌਰਵ ਕੁਮਾਰ ਨੇ।
ਜੀ ਜੀ।
ਮੈਂ ਕਿਹਾ ਯਾਰ ਪਤਾ ਨਹੀਂ ਕੀ ਕੰਮ ਹੋ ਗਿਆ, ਤੇ ਸੱਦ ਕੇ ਇੱਕ ਸਾਡੇ ਮੈਂਬਰ ਸਾਹਿਬ ਬੈਠੇ ਆ ਦੂਜੇ ਪਿੰਡੋਂ ਤੇ ਉਹਨਾਂ ਨਾਲ ਵੀ ਕਹਿੰਦੇ ਮੇਰੀ ਗੱਲ ਹੋਈ ਜਾਂਦੀ ਵੀ ਮੈਂ ਕਿਹਾ ਵੀ ਜਿਹੜੇ ਕਿਸੇ ਦਾ ਮਰਿਆ ਨਾ ਮਰਿਆ, ਕਹਿੰਦੇ ਕੋਈ ਗੱਲ ਨਹੀਂ ਵੀ ਤੁਸੀਂ ਮੋਟੀਆਂ ਜ਼ਮੀਨ ਵਾਲੇ ਬੰਦੇ ਲਿਆਓ ਤੇ ਆਪਾਂ ਪਾ ਕੇ ਤੇ ਆਂਦੇ ਵੀ ਆਪਾਂ ਆਪਣੇ ਦਾ ਇਹ ਚਾਂਦੀ ਆ।
ਜੀ,
ਦੱਸੋ।
ਓਹੋ ਹੋ, ਇਹਦਾ ਮਤਲਬ ਵੀ ਸਾਡੇ ਮਹਿਕਮੇ ਨੂੰ ਇਹ ਬਦਨਾਮ ਕਰ ਰਹੇ ਆ, ਇਹਨਾਂ ਨੂੰ ਬਹੁਤ ਸ਼ਰਮਨਾਕ ਇਹ ਹਰਕਤ ਹੈ ਜੀ ਇਹਨਾਂ ਦੀ। ਕੋਈ ਗੱਲ ਨਹੀਂ ਜੀ, ਖਿੱਚਦੇ ਆ ਇਹਨਾਂ ਦੇ ਕੰਨ।
ਡੀਸੀ ਸਾਹਿਬ ਦੇ ਆ ਮੇਰੀ ਬੇਨਤੀ ਹੈ ਐਸਡੀਐਮ ਸਾਹਿਬ, ਡੀਸੀ ਸਾਹਿਬ ਦੇ ਧਿਆਨ ਚ ਲਿਆ ਦਿਓ, ਤਹਿਸੀਲਦਾਰ ਸਾਹਿਬ ਨਾਲ ਗੱਲ ਕਰ ਲਓ, ਕਾਨੂੰਗੋ ਸਾਹਿਬ ਬੈਠੇ ਆ, ਇਹਨਾਂ ਨਾਲ ਕਰ ਲਿਓ ਤੁਸੀਂ ਫੋਨ ਤੇ ਰਾਬਤਾ, ਠੀਕ ਹੈ ਜੀ।
ਧਿਆਨ ਚ ਲਿਆਂਦਾ ਜੀ। ਕੋਈ ਗੱਲ
ਇਹਨਾਂ ਦੀ ਅਸਲ ਤਾਂ ਬਣਦੀ ਕਾਨੂੰਨੀ ਕਾਰਵਾਈ ਕਰੋ ਜੀ, ਮਰਿਆਂ ਨੂੰ ਮਾਰਨ ਵਾਲੇ ਬੰਦੇ ਆ ਇਹ ਤੁਹਾਡੇ ਮਹਿਕਮੇ 'ਚ।
ਜੀ ਜੀ ਜੀ।
ਤੇ ਜਾਂ ਫਿਰ ਸਸਪੈਂਡ
ਇਹਨਾਂ ਵੱਲੋਂ ਜੀ ਮੈਂ ਮਾਫੀ ਚਾਹੁੰਦਾ।
ਨਹੀਂ ਕੋਈ ਗੱਲ ਨਹੀਂ ਜੀ ਸਰ, ਤੁਹਾਡੀ ਮਾਫੀ ਵਾਲੀ ਗੱਲ ਨਹੀਂ ਹੈ, ਤੁਸੀਂ ਕਿਹੜਾ ਕੋਈ ਗਲਤੀ ਕੀਤੀ ਇੱਥੇ?
ਨਹੀਂ ਨਹੀਂ, ਤੁਹਾਡੀ ਬਹੁਤ ਬਹੁਤ ਮਿਹਰਬਾਨੀ ਵੀ ਤੁਸੀਂ ਇਹ ਹੀਲਾ ਚੁੱਕਿਆ, ਤੁਸੀਂ ਪੰਜਾਬ ਬਾਰੇ ਸੋਚ ਰਹੇ ਹੋ। ਸਰਪੰਚ ਸਾਹਿਬ, ਇਹ ਬੰਦੇ ਕੋਈ ਕੋਈ ਹੁੰਦੇ ਜੀ।
ਕੋਈ ਕੋਈ ਹੈ ਜੀ, ਕੋਈ ਕੋਈ ਨਾਲ ਹੀ ਜੀ, ਇਹ ਘਰਾਂ ਦੇ ਵਿੱਚ ਵੀ ਹੁੰਦੇ, ਆਮ ਲੋਕਾਂ 'ਚ ਵੀ ਹੁੰਦੇ ਆ, ਮਹਿਕਮੇ ਸਰਕਾਰੀ ਗੈਰ ਸਰਕਾਰੀ ਮਹਿਕਮਿਆਂ 'ਚ ਵੀ ਹੁੰਦੀ ਕਾਂਗਿਆਰੀ ਇਹ।
ਜੀ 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 ਜੀ।
ਤੇ ਸਰ ਮੇਰੀ ਬੇਨਤੀ ਹੈ ਵੀ ਜਿੱਥੇ ਪੰਜਾਬ ਡੁੱਬੀ ਜਾਂਦਾ ਨਾ, ਲੋਕਾਂ ਦੇ ਤੇ ਜਿਹੜਾ ਬਿਮਾਰੀਆਂ ਫੈਲਣ ਦੀ, ਲੋਕਾਂ ਦੇ ਪਸ਼ੂ ਰੁੜ ਗਏ, ਲੋਕਾਂ ਦੇ ਘਰ ਰੁੜ ਗਏ, ਲੋਕਾਂ ਦੀਆਂ ਜ਼ਮੀਨਾਂ ਰੁੜ ਗਈਆਂ ਸਰ।
ਜੀ ਜੀ।
ਤੇ ਉੱਥੇ ਜਿਹੜੇ ਇਹ ਗੌਰਵ ਕੁਮਾਰ ਵਰਗੇ ਬੰਦੇ ਬੈਠੇ ਆ ਨਾ ਜੀ ਮੁੱਠੀ ਭਰ, ਇਹਨਾਂ ਲੋਕਾਂ ਦਾ ਸਰ ਕਰੋ ਕੁਛ, ਇਹ ਤੁਹਾਡੇ
ਜੀ ਜੀ। ਇਹਨਾਂ ਨੂੰ ਸਰ ਸਮਝਾਇਆ, ਸੀਐਮ ਵੱਲੋਂ ਸਖਤ ਹਦਾਇਤਾਂ ਸੀ ਕਿ ਹੁਣ ਜਿੱਦਾਂ ਦੇ ਮਾਹੌਲ ਚੱਲ ਰਹੇ ਆ ਇਹਨਾਂ ਦੇ ਵਿੱਚ ਇਹ ਸਾਰੇ ਸਾਥ ਦੇਣ ਔਰ ਇਦਾਂ ਦੀ ਕੋਈ ਹਰਕਤ ਨਾ ਕਰਨ ਜਿੱਦਾਂ ਦੀ ਇਹਨਾਂ ਦੀ ਆਪਾਂ ਨੂੰ ਸੁਣਨ ਨੂੰ ਮਿਲੀ, ਤੁਸੀਂ ਦੱਸੀ ਹੈ।
ਜੀ। ਜੀ। ਸਰ ਬਹੁਤ ਮਿਹਰਬਾਨੀ ਹੈ, ਇਹਨਾਂ ਨੂੰ ਜਾਂ ਤਾਂ ਬਦਲ ਦਿਓ ਜੀ ਸਾਡੇ, ਠੀਕ ਹੈ ਵੀ ਇਹ ਹਰਕਤ ਕਰਨਗੇ ਇਹੋ ਜੀ ਫੇਰ।
ਬਿਲਕੁਲ ਜੀ, ਇਹਨਾਂ ਦੇ ਫੁੱਲ ਐਕਸ਼ਨ ਕਰਾਂਗੇ, ਠੀਕ ਹੈ।
ਇਹਨਾਂ ਨੂੰ
ਪ੍ਰੋਪਰ ਜੇ ਕੰਮ ਕਰ ਰਹੇ ਆ, ਠੀਕ ਹੈ, ਨਹੀਂ ਇਹਨਾਂ ਨੂੰ ਹੁਣੇ ਹੀ ਅਸੀਂ ਫਾਇਰ ਕਰਾਂਗੇ ਜੀ।
ਮੈਂ ਕਹਿੰਦਾ ਜੀ ਮੇਰੀ ਬੇਨਤੀ ਹੈ, ਇਹੋ ਜਿਹੇ ਪਟਵਾਰੀ ਜਿਹੜੇ ਹੈਗੇ ਨਾ, ਪਟਵਾਰੀ ਕਾਨੂੰਗੋ ਕੋਈ ਵੀ ਹੋਵੇ, ਜਿਹੜੇ ਰੈਵਨਿਊ ਦੇ ਵਿੱਚ ਜਿਹੜੇ ਇਹੋ ਜਿਹੇ ਬੰਦੇ ਹੈਗੇ ਆ ਜੋਕਾਂ, ਉਹ ਇਹਨਾਂ ਨੂੰ ਲਾ ਹੀ ਉਹੋ ਜਿਹੇ ਇਲਾਕਿਆਂ ਦੇ ਵਿੱਚ ਦਿਓ ਜਿੱਥੇ ਹੜ੍ਹਾਂ ਤੋਂ ਬਚਾਅ ਜੀ।
ਜੀ ਜੀ ਬਿਲਕੁਲ।
ਜਿਹੜੇ ਚੰਗੇ ਬੰਦੇ ਆ, ਚੰਗੇ ਬੰਦੇ ਨੂੰ ਹੜ੍ਹਾਂ ਵਾਲੇ ਇਲਾਕਿਆਂ 'ਚ ਲਾ ਦਿਓ ਤਾਂ ਕਿ ਜਿਹੜੀ ਸਹੀ ਮਦਦ ਉਹ ਸਹੀ ਬੰਦਿਆਂ ਤੱਕ ਪਹੁੰਚ ਸਕੇ।
ਸਰਪੰਚ ਸਾਹਿਬ, ਬਚਾਅ ਕਿਸੇ ਪਾਸੇ ਨਹੀਂ ਜੀ, ਸਾਰੇ ਪਾਸੇ ਬੁਰਾ ਹਾਲ ਹੈ। ਇਹ ਤਾਂ ਇਹਨਾਂ ਨੂੰ ਸਮਝਣਾ ਚਾਹੀਦਾ ਹੈ ਵੀ ਅਸੀਂ ਇਹਨਾਂ ਦਾ ਸਾਥ ਦੇ ਕੇ ਨਾ ਇਹੋ ਜਿਹੇ ਹਰਕਤਾਂ ਕਰਕੇ ਪੈਸੇ ਲੈਣ ਦੇ ਨਾਲ।
ਐਸਡੀਐਮ ਸਾਹਿਬ, ਆਪਾਂ ਦੇਖ ਰਹੇ ਹਾਂ ਤੁਹਾਡੇ ਵਰਗੇ ਅਫਸਰ ਜਿਹੜੇ ਆ, ਡੀਸੀ ਸਾਹਿਬ ਹੈ, ਐਸਡੀਐਮ ਸਾਹਿਬ ਹੈ, ਤਹਿਸੀਲਦਾਰ ਸਾਹਿਬ ਹੈ, ਪਟਵਾਰੀ ਕਾਨੂੰਗੋ ਹੈ, ਉਹ ਵੀ ਬੰਦੇ ਆ ਜਿਹੜੇ ਹੜ੍ਹਾਂ ਦੇ ਵਿੱਚ ਲੋਕਾਂ ਦੀ ਆਪਦੀ ਤਨਖਾਹਾਂ ਦੇ ਵਿੱਚੋਂ ਮਦਦ ਕਰੀ ਜਾਂਦੇ ਆ ਇਸ ਟਾਈਮ ਜੀ।
ਜੀ ਜੀ, ਕਰੀ ਜਾਂਦੇ, ਬਿਲਕੁਲ ਜੀ, ਕਰਨਾ
ਖੁਦ ਵਿੱਚ ਉਤਰੇ ਫਿਰਦੇ ਆ ਹੜ੍ਹਾਂ ਦੇ।
ਜੀ ਜੀ ਜੀ।
ਤੇ ਇੱਕ ਆ ਬੈਠੇ ਗੌਰਵ ਕੁਮਾਰ ਪਾ ਕੇ ਪੈਂਟ ਸ਼ਰਟ ਤੇ ਇੱਥੇ ਇਹ ਗਾਹਕ ਇਕੱਠੇ ਕਰੀ ਜਾਂਦਾ ਜੀ ਤੁਹਾਡਾ।
ਕੋਈ ਗੱਲ ਨਹੀਂ ਸਰ, ਮੈਂ ਤੁਹਾਡੀ ਗੱਲ ਤੇ ਗੌਰ ਕਰਦਾ ਔਰ ਇਹਨਾਂ ਨੂੰ ਹੁਣੇ ਸਖਤ ਹਦਾਇਤਾਂ ਦਿੰਦੇ ਆ।
ਹਾਂ ਸਰ, ਬਣਦੀ
ਕਰਕੇ ਮੈਂ ਜ਼ਰੂਰ ਇਹਨਾਂ ਤੇ ਬਣਦੀ ਕਾਰਵਾਈ ਜ਼ਰੂਰ
ਬਣਦੀ ਕਾਰਵਾਈ ਕਰੋ ਇਹਨਾਂ ਲੋਕਾਂ ਤੇ।
ਜ਼ਰੂਰ ਜੀ, ਜ਼ਰੂਰ।
ਬਹੁਤ ਮਿਹਰਬਾਨੀ ਐਸਡੀਐਮ ਸਾਹਿਬ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਛੁਡਾਓ ਜੀ ਇਹਨਾਂ ਤੋਂ ਖਹਿੜਾ ਜੀ।
ਯਾਰ ਖਹਿੜਾ ਮੈਂ ਨਹੀਂ ਛੱਡਦਾ ਹੁੰਦਾਗਾ, ਤੂੰ ਅਸਲ ਦੇ ਵਿੱਚ ਆ ਕੇ ਪੁੱਛ ਲੈਣਾ ਸੀ ਵੀ।
ਨਹੀਂ, ਬੰਦ ਕਰ ਦਾਂਗੇ ਯਾਰ।
ਵਿੱਕੀ, ਤੂੰ ਹੀ ਦੱਸ ਦੇਣਾ ਸੀ ਵੀ ਤੂੰ ਕਿਹੜੇ ਸਰਪੰਚ ਸਾਹਿਬ ਨੂੰ ਸੱਦਣ ਲੱਗਿਆ।
ਸਰ, ਮੈਂ ਤਾਂ ਹੁਣ ਆਖਾਂ ਮੈਂ ਮਜਬੂਰੀ ਮੇਰੀ ਜੀ।
ਨਹੀਂ ਮਜਬੂਰੀ ਹੁਣ ਫਿਰ ਆ ਚੰਗੀਆਂ ਗੱਲਾਂ, ਇਹ ਤੁਹਾਡੇ ਵਰਗਿਆਂ ਨੂੰ ਵੀ ਕਹਿਣਗੇ ਵੀ ਨਾਲ ਮਾੜਾ ਮੋਟਾ ਹਰਾਮ ਦੀ ਬੁਰਕੀ ਤੁਸੀਂ ਵੀ ਖਾ ਲਓ। ਪਿਛਲੇ 4-5 ਪਟਵਾਰੀ ਇੱਥੋਂ ਹੋ ਕੇ ਤੁਰ ਗਏ, ਤੂੰ ਇਸੇ ਕੁਰਸੀ ਤੇ ਹੁੰਨਾ, ਤੂੰ ਦੱਸ ਉਹਨਾਂ ਦੇ ਵਿੱਚ ਆ ਚੀਜ਼ਾਂ ਹੈਗੀਆਂ ਸੀਗੀਆਂ?
ਬਿਲਕੁਲ
ਨਹੀਂ ਜੀ, ਹੁਣ ਬਸ ਇਹ ਤਾਂ
ਪਿੱਛੇ ਜਦੋਂ ਕਣਕਾਂ ਸੜੀਆਂ, ਉਹ ਪਟਵਾਰੀ ਵੀ ਸੀ ਨਾ ਇਸੇ ਕੁਰਸੀ ਤੇ, ਜਿਹਨੇ ਸੈਂਟ ਪਰਸੈਂਟ ਉਹਨਾਂ ਬੰਦਿਆਂ ਤੱਕ ਮੁਆਵਜ਼ੇ ਪਹੁੰਚਦੇ ਕੀਤੇ ਜਿਨ੍ਹਾਂ ਦਾ ਹੱਕ ਸੀਗਾ।
ਇਹ 'ਚ ਜਾਇਜ਼ ਵੀ ਹੈ ਜੀ ਕੁਛ ਕੁ, ਤੇ ਮੈਂ
ਕੁਛ ਕੁ ਜਾਇਜ਼ ਹੈ, ਬਾਕੀ ਨਜਾਇਜ਼ ਵੀ ਹੈਗੇ ਆ।
ਪੰਜਾਬ ਕਿਸ ਮਾਹੌਲ ਦੇ ਵਿੱਚ ਵਿਚ ਰਿਹਾ?
ਇਹਨਾਂ ਨੂੰ ਕੀ ਫਰਕ ਪੈਂਦਾ?
ਛੱਡੋ ਸਰ ਵੀ ਹੁਣ ਮੈਂ।
ਹਾਂ, ਛੱਡੋ।
ਛੱਡੋ ਨਹੀਂ ਨਾ, ਪਤਾ ਗੱਲ ਕੀ ਮੇਰੀ ਸੁਣੋ।
ਮੈਂਬਰ ਸਾਹਿਬ।
ਤਹਿਸੀਲਦਾਰ ਸਾਹਿਬ ਤੱਕ ਗੱਲ ਪਹੁੰਚ ਗਈ ਹੈ।
ਐਸਡੀਐਮ ਸਾਹਿਬ।
ਐਸਡੀਐਮ ਨੂੰ ਗੱਲ ਹੋ ਗਈ।
ਡੀਸੀ ਸਾਹਿਬ ਨਾਲ ਕਰਨਗੇ।
ਐਸਡੀਐਮ ਸਾਹਿਬ ਨੇ ਡੀਸੀ ਸਾਹਿਬ ਨੂੰ ਗੱਲ ਕਰਨੀ ਹੈ।
ਕਰਨਗੇ।
ਦੇਖੋ, ਇਹ ਕਾਰਵਾਈ ਸਰ ਤੁਹਾਡੇ ਤੇ ਹੋਣੀ ਹੈ। ਪਟਵਾਰੀ ਸਾਹਿਬ, ਮੇਰੀ ਗੱਲ ਸੁਣੋ, ਮੈਂ ਸੋਰੀ ਜਾਊਂਗਾ ਇਹ 'ਚ, ਮੈਂ ਨਹੀਂ ਕੁਝ ਕਰ ਸਕਦਾ। ਦੇਖੋ, ਮੈਂ ਤੁਹਾਡਾ ਅੱਜ ਤੋਂ ਪਹਿਲਾਂ ਪੰਜ ਸੱਤ ਵਾਰੀ ਪੱਖ ਲੈ ਚੁੱਕਿਆ ਹੈਗਾ। ਠੀਕ ਹੈ, ਮੇਰੀ ਗੱਲ ਸੁਣੋ ਇੱਕ ਮਿੰਟ।
ਹੁਣ ਅਸੀਂ ਵੀ ਕੀ ਕਰੀਏ ਜੀ? ਸਾਡਾ ਪਰਿਵਾਰ ਹੈ ਜੀ, ਉਹ ਜਦੋਂ ਮੈਂ ਘਰੋਂ ਨਿਕਲਦਾ ਜੀ, ਇੰਨਾ ਕੁ ਮਜਬੂਰ ਕੀਤਾ ਜਾਂਦਾ ਨਾ ਵੀ ਅੱਜ ਘਰੇ ਨਾ ਵੜੀ, ਇੰਨੇ ਟਾਰਗੇਟ ਦਿੱਤੇ ਜਾਂਦੇ ਆ ਘਰਾਂ ਚੋਂ।
ਕੱਲ ਨੂੰ ਮੈਨੂੰ ਕਹਿਣਗੇ।
ਕੌਣ ਦਿੰਦਾ ਘਰੋਂ? ਮੈਂ ਮਾਫੀ ਚਾਹੁੰਦਾ, ਮੈਨੂੰ ਹੱਕ ਨਹੀਂ ਪੁੱਛਣ ਦਾ। ਕਾਨੂੰਗੋ ਸਾਹਿਬ, ਪੁੱਛਿਓ ਕੌਣ ਪੁੱਛਦਾ?
ਬਹੁਤ ਪਰੇਸ਼ਾਨ ਆ ਜੀ।
ਨਹੀਂ ਨਹੀਂ, ਤੁਹਾਨੂੰ ਕੌਣ ਨਹੀਂ, ਤੁਹਾਨੂੰ ਘਰੋਂ ਕਹਿ ਕੇ ਭੇਜਿਆ ਜਾਂਦਾ ਵੀ ਤੁਸੀਂ ਲੋਕਾਂ ਦੇ, ਕਿਸਾਨਾਂ ਦੇ ਗਲ ਘੁੱਟ ਦਿਓ?
ਗੱਲ ਨਹੀਂ ਘੁੱਟ ਦੋ ਜੀ, ਬਸ ਵੀ ਉਹ ਜਦੋਂ ਬੰਦਾ ਘਰੋਂ ਮਜਬੂਰ ਹੁੰਦਾ ਨਾ ਵੀ ਹੁਣ ਤੇਰੇ ਨਾਲ ਦੇ ਕਮਾਈ ਜਾਂਦੇ ਆ, ਫਲਾਨਾ ਕਮਾਈ ਜਾਂਦਾ, ਧੌਂਕਾ।
ਅੱਛਾ, ਮਤਲਬ ਘਰ ਵਾਲੀ ਕਹਿੰਦੀ ਹੈ?
ਤੇ ਤੁਹਾਨੂੰ ਤੁਹਾਨੂੰ ਗਵਰਨਮੈਂਟ ਤਨਖਾਹ ਦੇ ਰਹੀ ਹੈ, ਉਹਦੇ ਨਾਲ ਬੱਚੇ ਨਹੀਂ ਪਲਦੇਗੇ? ਜੇ ਤੁਹਾਡਾ 80-80 ਹਜ਼ਾਰ, ਲੱਖ ਲੱਖ ਰੁਪਏ ਨਾਲ ਨਹੀਂ ਬੱਚੇ ਪਲਦੇ।
ਛੋਟੇ ਛੋਟੇ ਬੱਚੇ ਜੀ, ਸਸਪੈਂਡ ਹੋ ਜਾਊਗਾ, ਤਨਖਾਹ ਬੰਦ ਹੋ ਜੂ ਜੀ। ਬਹੁਤ ਔਖਾ ਪੇਪਰ ਪਾਸ ਕਰਕੇ ਮਸਾਂ ਲੱਗਿਆ।
ਨਹੀਂ ਪਟਵਾਰੀ ਸਾਹਿਬ, ਮੇਰਾ ਹਰਾਮ ਦੀ ਕਮਾਈ ਨਾਲ ਜੇ ਛੋਟੇ ਛੋਟੇ ਬੱਚੇ ਹਰਾਮ ਦੀ ਕਮਾਈ ਨਾਲ ਪਾਲਣੇ, ਜੇ
ਗਰੀਬ ਘਰ ਦਾ ਬੱਚਾ।
ਨਹੀਂ, ਛੋਟੇ ਬੱਚੇ ਤਾਂ ਸਰਪੰਚ ਸਾਹਿਬ ਮਜ਼ਦੂਰਾਂ ਦੇ ਵੀ ਹੁੰਦੇ ਆ, ਫਿਰ ਉਹ ਕਿਵੇਂ ਪਲੀ ਜਾਂਦੇ ਆ?
ਪਟਵਾਰੀ ਨਾਲ ਲੱਗੇ ਹੁੰਦੇ ਫਿਰ? ਉਹ ਕਿਵੇਂ ਪਾਲਦੇ?
ਪਰਿਵਾਰ ਚੋਂ ਮਸਾਂ ਪੇਪਰ ਕੱਢਿਆ ਸੀਗਾ ਜੀ।
ਤੁਸੀਂ ਕੋਈ ਸ਼ੌਂਕ ਦੱਬ ਲਓ।
ਦੇਖ ਭਰਾ ਮੇਰਾ, ਤੂੰ ਛੋਟਾ ਮੇਰੇ ਤੋਂ, ਮੇਰੀ ਕੋਈ ਦੁਸ਼ਮਣੀ ਨਹੀਂ ਤੇਰੇ ਨਾਲ। ਮੈਨੂੰ ਕਾਨੂੰਗੋ ਸਾਹਿਬ ਨੂੰ ਸੱਦਣਾ ਪਿਆ, ਤੇਰੇ ਅਫਸਰਾਂ ਨੂੰ ਫੋਨ ਕਰਨਾ ਪਿਆ ਇਸ ਕਰਕੇ ਕਿਉਂਕਿ ਅਸੀਂ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਦੇ। ਤੈਨੂੰ ਮਾੜੀ ਮੋਟੀ ਤਾਂ ਸ਼ਰਮ ਚਾਹੀਦੀ ਹੈ ਯਾਰ ਵੀ।